ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਕਰੇ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਅੱਛਾ, ਅੱਜ ਇਹ ਨਾ ਇੱਕ ਗੱਲ ਹੈ, ਡਰਾਈਵਰ ਤਾਂ ਹਰ ਕੋਈ ਬਣ ਜਾਂਦਾ ਹੈ, ਡਰਾਈਵਰ ਦੇ ਘਰ ਦੂਰ ਬਾਹਲੇ ਆ।
ਹਾਂਜੀ। ਹਾਂਜੀ। ਸਹੀ ਗੱਲ ਹੈ।
ਇੱਕ ਬੰਦਾ ਨਾ ਆਪਣਾ ਕੋਈ ਨਵਾਂ ਟੈਕਸੀ ਡਰਾਈਵਰ ਬਣ ਗਿਆ, ਕਾਰ ਚਲਾਉਣ ਲੱਗ ਗਿਆ ਤੇ ਟੈਕਸੀ ਆਪਦੀ ਲੈ ਲਈ ਉਹਨੇ।
ਹਾਂ। ਅੱਛਾ।
ਟੈਕਸੀ ਆਪਦੀ ਲੈ ਲਈ ਤੇ ਉਹ ਕਿਤੇ ਦਿੱਲੀ ਗਿਆ ਨਹੀਂ ਸੀਗਾ।
ਹੂੰ।
ਸਾਲਾ ਸਾਰਾ ਉੱਠ ਗਿਆ ਮੱਥਾ ਟਿਕਾਉਣ, ਕਿਤੇ ਚਿੰਤਪੁਰਨੀ ਉੱਠ ਗਿਆ ਹਨਾ।
ਜੀ।
ਮਤਲਬ ਇੱਥੇ ਪਿੰਡ 'ਚ ਉਹਨੇ ਗੇੜੇ ਪਿੰਡ 'ਚ ਜਿੱਥੇ ਚਾਰ ਬੰਦੇ ਖੜੇ ਹੋਏ ਕਰਨ, ਸੌਣਾ ਯਾਰ ਚਿੰਤਪੁਰ ਨੂੰ ਆਇਆ ਨਾ, ਹੂੰ ਉਹ ਯਾਰ ਸੌਣਾ ਸਾਲਾ ਸਰੋਂ ਆਇਆ।
ਗੇੜਾ ਲਾ ਕੇ।
ਉਹ ਲੋਕ ਕਹਿੰਦੇ ਬੜਾ ਦੁਖੀ ਕਰੇ ਇਹਨੇ ਯਾਰ, ਡਰਾਈਵਰ ਕਾਹਦਾ ਬਣ ਗਿਆ ਇਹ।
ਹਾਂ।
ਇੱਕ ਦਿਨ ਉਹਨਾਂ ਦੇ ਪਿੰਡ ਦੇ ਹੀ ਮੁੰਡੇ ਨੇ ਆਉਣਾ ਸੀ ਕੈਨੇਡਾ ਚੋਂ ਤੇ ਉਹ ਬੁੜੇ ਨੇ ਗੱਡੀ ਬੁੱਕ ਕਰਾ ਲਈ।
ਹਾਂ। ਹਾਂ।
ਉਹ ਕਹਿੰਦਾ ਵੀ ਦਿੱਲੀ ਜਾਣਾ, ਕਹਿੰਦਾ ਹਾਂ ਬਾਪੂ ਚੱਲ।
ਹਾਂ।
ਤੜਕੇ ਅੱਠ ਵਜੇ ਜਾਣਾ ਸੀਗਾ, ਉਹ ਤਾਂ ਰਾਤ ਨੂੰ ਸੁੱਤਾ ਹੀ ਨਹੀਂ ਕੰਜਰ ਦਾ, ਕੱਪੜੇ ਪ੍ਰੈਸ ਕਰਾ ਲਾ, ਕਿਤੇ ਕੋਸ ਕਰਾ ਲਾ ਘਰ ਵਾਲੀ ਤੋਂ ਹਨਾ। ਤੜਕੇ ਮੈਨੂੰ ਪਰੌਂਠੇ ਲਾ ਦੀ ਟਾਈਮ ਨਾਲ, ਰੋਟੀਆਂ ਰਾਟੀਆਂ ਖਾ ਕੇ ਡੱਕ ਕੇ ਬਹਿ ਗਿਆ ਸਟੀਅਰਿੰਗ ਤੇ, ਬਾਪੂ ਉਧਰ ਬਹਿ ਗਿਆ, ਜਿਉਂ ਧੱਕੀ ਅੰਬਾਲੇ ਵੱਲ ਦੀ।
ਹੂੰ।
ਉਹ ਤਾਂ ਸੁਣੇ ਹੀ ਨਾ ਬਾਪੂ ਦੀ। ਬਾਪੂ ਨੇ ਕਿਹਾ ਰੋਟੀ ਖਵਾਓ, ਉਹ ਕਦੋਂ ਖਵਾਉਂਦਾ? ਉਹ ਗਾਂਹ ਜਾ ਕੇ ਕਿੰਨੂਆਂ ਜਣੇ ਰੇਹੜੀਆਂ ਜਿਹੀਆਂ ਖੜੀਆਂ, ਬਾਪੂ ਕਹਿੰਦਾ ਇੱਕ ਅੱਧਾ ਕਿੰਨੂ ਹੀ ਖਵਾ ਦੇ ਕੰਜਰ ਦਿਆ, ਮੇਰੇ ਤਾਂ ਭੁੱਖ ਲੱਗੀ ਆ, ਤੂੰ ਤਾਂ ਰੋਕਦਾ ਹੀ ਨਹੀਂ। ਆ ਰੋਟੀਆਂ ਰਾਟੀਆਂ ਖਾ ਕੇ ਆਈਦਾ ਹੁੰਦਾ ਦਿੱਲੀ ਨੂੰ, ਐ ਦਿੱਲੀ ਐ ਪਹੁੰਚਣਾ ਕਿਤੇ ਖੇਡ ਪਈ ਹੈ ਕਹਿੰਦਾ ਏਅਰਪੋਰਟ ਤੇ।
ਹਾਏ ਵੇ ਰੱਬਾ।
ਆਪਾਂ ਨੂੰ ਪਹਿਲਾਂ ਉੱਥੇ ਪੁੱਛਣਾ ਪੈਣਾ ਏਅਰਪੋਰਟ ਬਾਰੇ, ਠੀਕ ਹੈ।
ਹੂੰ।
ਤੇ ਦਿੱਲੀ ਜਾਣਾ, ਦਿੱਲੀ ਅੱਜ ਹੀ ਉੱਠ ਜਾਂਗੇ ਕਹਿੰਦਾ ਦਿੱਲੀ ਆਪਾਂ ਆਏ ਤੇਰੇ ਬਾਅਦ ਤੇਰੇ, ਕਹਿੰਦਾ ਜੇ ਐਂ ਰੋਟੀਆਂ ਖਾਣ ਲੱਗੇ ਫਿਰ ਪਹੁੰਚ ਗਏ ਦਿੱਲੀ।
ਹੂੰ। ਹੂੰ। ਤੁਹਾਡਾ ਭਲਾ ਹੋਵੇ।
ਦਿੱਲੀ ਹੈ ਦਿੱਲੀ, ਐਂ ਕਰੀ ਜਾਵੇ ਉਹਨੂੰ। ਸੱਤ ਘੰਟੇ ਪਹਿਲਾਂ ਜਾ ਲਾਈ ਉੱਥੇ।
ਉਹ ਤੇਰਾ ਭਲਾ ਹੋਵੇ।
ਉਹ ਤੋਂ ਗਏ ਮਗਰ ਲੱਗ ਗਿਆ, ਕਹਿੰਦਾ ਕਿੰਨੇ ਨੰਬਰ ਤੇ ਜਾਣਾ, ਟਰਮੀਨਲ ਟੂ ਤੇ ਕਿ ਥ੍ਰੀ ਤੇ? ਕਹਿੰਦਾ ਟੂ ਤੇ।
ਹੂੰ।
ਉਹ ਕਹਿੰਦਾ ਚੱਲ ਠੀਕ ਹੈ।
ਹੂੰ।
ਉੱਥੇ ਜਾ ਵੜਿਆ ਭਰਾਵਾ, ਜਾ ਕੇ ਟੂ ਤੇ ਗੱਡੀ ਲਾਤੀ।
ਹੂੰ। ਹੂੰ।
ਬੈਠੇ ਬਜ਼ੁਰਗ ਵਿਚਾਰਾ ਉਦਾਸ ਜਾ ਹੋ ਗਿਆ ਹੋਣਾ ਨਾ। ਉਹਨੇ ਗੱਡੀ ਵਾਲਾ ਹੋਣਾ ਕਹਿੰਦਾ ਬਾਈ ਸੀਟਾਂ ਖੋਲ ਲਓ।
ਅੱਛਾ।
ਕਹਿੰਦਾ ਕਿਉਂ? ਕਹਿੰਦਾ ਆਏ ਨਹੀਂ ਆਉਣੀ ਨਹੀਂ ਨਾ ਸਾਨੂੰ ਪਤਾ, ਕਹਿੰਦਾ ਸੀਟਾਂ ਖੋਲ ਲਓ, ਕਹਿੰਦਾ ਡੈੱਡ ਬੋਡੀ ਆਏ ਨਹੀਂ ਆਉਣੀ ਬਾਈ ਵਿੱਚ।
ਉਹ ਤੇਰਾ ਦੂਜੇ ਪਾਸੇ ਚ ਲੈ ਗਿਆ।
ਜਦੋਂ ਬੁੜਾ ਝਾਕਿਆ ਉਹਦਾ ਬੁੜਾ ਕਹਿੰਦਾ ਡੈੱਡ ਬੋਡੀ, ਕਹਿੰਦਾ ਹਾਂ ਬਾਈ। ਬੁੜਾ ਰੋਣ ਲੱਗ ਗਿਆ।
ਹੂੰ।
ਉਹਨੇ ਡਰਾਈਵਰ ਨੇ ਪਾਣੀ ਫੜਾਇਆ, ਕਹਿੰਦਾ ਬਾਪੂ ਗਲਤੀ ਤੇਰੀ ਆ, ਤੂੰ ਦੱਸਿਆ ਹੀ ਨਹੀਂ ਆਪਣਾ ਮੁੰਡਾ ਮਰ ਗਿਆ।
ਉਹ ਤੁਹਾਡਾ ਭਲਾ ਹੋਵੇ।
ਹੈਂ? ਤੇ ਕਹਿੰਦਾ ਉਹ ਕਹਿੰਦਾ ਨਹੀਂ, ਮੈਂ ਤਾਂ ਆਪ ਫੋਨ ਲਾਇਆ, ਮੈਂ ਤਾਂ ਹੁਣ ਬਾਈ ਹੁਣਾਂ ਨੇ ਦੱਸਿਆ।
ਆਏ ਮੇਰਾ ਮਾਲਕਾ, ਘਰੇ ਫੋਨ ਲਾ ਦੇ, ਅਸੀਂ ਤਾਂ ਪੱਟੇ ਗਏ। ਉਹ ਕਹਿੰਦਾ ਤੁਹਾਡਾ ਕਿਹੜਾ ਪਿੰਡ ਆ ਬਾਈ?
ਉਹ ਤੁਹਾਡੀ।
ਉਹ ਕਹਿੰਦਾ ਸਾਡਾ ਫਲਾਨਾ। ਕਹਿੰਦਾ ਤੁਹਾਨੂੰ ਕਿਵੇਂ ਪਤਾ ਮੇਰੇ ਮੁੰਡੇ ਮਰੇ ਦਾ? ਉਹ ਕਹਿੰਦਾ ਨਹੀਂ, ਸਾਨੂੰ ਤਾਂ ਨਹੀਂ ਪਤਾ, ਸਾਨੂੰ ਪਤਾ ਹੀ ਹੈ ਇੱਥੇ ਕਹਿੰਦਾ ਡੈੱਡ ਬੋਡੀਆਂ ਹੀ ਆਉਂਦੀਆਂ ਨਾ, ਹੋਰ ਤਾਂ ਇੱਥੇ ਕੋਈ ਆਉਂਦਾ ਹੀ ਨਹੀਂ, ਵੀ ਡੈੱਡ ਬੋਡੀ ਆਈ ਹੋਊ ਤੁਹਾਡੀ ਵੀ।
ਹਾਂ। ਹਾਂ।
ਕਹਿੰਦਾ ਸਾਡਾ ਮੁੰਡਾ ਕੈਨੇਡਾ ਚੋਂ ਫੋਨ ਲਾ ਕੇ ਆਇਆ, ਸਾਨੂੰ ਤਾਂ ਤੇਰੇ ਤੋਂ ਪਤਾ ਲੱਗਿਆ ਵੀ ਡੈੱਡ ਬੋਡੀ ਆ। ਉਹ ਕਹਿੰਦਾ ਨਹੀਂ ਉਹ ਭਰਾਵਾ, ਤੁਸੀਂ ਖੜੇ ਗਲਤ ਆ, ਫਿਰ ਤਿੰਨ ਨੰਬਰ ਤੇ ਜਾਣਾ ਸੀ। ਉਹਨੇ ਢਾਹ ਲਿਆ ਬੁੜੇ ਨੂੰ, ਕਹਿੰਦਾ ਇੱਕ ਤਾਂ ਉਹ ਭੁੱਖੇ ਮਾਰਤੇ, ਇੱਕ ਭੈਣ ਦਾ ਖਾਸਮਾ ਕਹਿੰਦਾ ਊਂ ਪੱਟ ਤੇ ਸੀ ਹੈਂ।
ਕੱਲ ਲੈ ਉਹ ਤੁਹਾਡੀ ਨੂੰ।
ਉਹ ਕਹਿੰਦੇ ਹਲੇ ਤੁਹਾਡੇ ਸੱਤ ਘੰਟੇ ਪਏ ਆ ਆਉਣ ਚ, ਕਾਰ ਪਾਰਕਿੰਗ ਚ ਲਾ ਲਓ, ਉੱਥੇ ਲਾ ਕੇ ਸੌਂ ਗਏ। ਸੱਤਾਂ ਘੰਟਿਆਂ ਬਾਅਦ ਮੁੰਡੇ ਨੂੰ ਮਿਲਿਆ, ਬੁੜਾ ਰੋਣੋਂ ਨਾ ਹਟੇ। ਉਹ ਕਹਿੰਦਾ ਗੱਲ ਕੀ ਬਣ ਗਈ? ਕਹਿੰਦਾ ਗੋਲੀ ਮਾਰ ਭੈਣ ਦੇ ਤੇ। ਕਹਿੰਦਾ ਮੈਨੂੰ ਤਾਂ ਐਂ ਹੋ ਗਿਆ ਸੀ ਤੂੰ ਮਰ ਗਿਆ। ਉਹ ਜਾ ਯਾਰ, ਮੈਂ ਕਿਹਾ ਇੱਕ ਤਾਂ ਉਹ ਦੇਸੀ ਸੀ, ਇੱਕ ਸਾਲਾ ਉਹ ਨਵਾਂ ਸੀ ਕੰਜਰ ਦੇ ਨੇ।
ਉਹ ਤੁਹਾਡਾ ਭਲਾ ਹੋ ਗਿਆ।
ਮੁੜ ਕੇ ਉਹ- ਹੋਰ ਉਹਨੂੰ ਕੋਈ ਦਿੱਲੀ ਨਹੀਂ ਲੱਗਿਆ ਮੁੜ ਕੇ, ਅਗਲਾ ਕਹਿੰਦੇ ਇਹਦਾ ਕੀ ਟੂ ਤੇ ਲੈ ਗਏ ਲਾ ਦੇਵੇ।
ਮੈਕਸ ਹੋ ਗਿਆ ਕੰਮ।
ਤੇ ਹੋਈ ਮੇਰੇ ਨਾਲ ਵੀ ਸੀ ਬਾਬਾ।
ਅੱਛਾ।
ਮੈਂ ਟਰੱਕਾਂ ਵਾਲਿਆਂ ਨੂੰ ਪੁੱਛਣ ਲੱਗ ਗਿਆ, ਮੈਂ ਕਿਹਾ ਯਾਰ ਲੋਕੇਸ਼ਨ ਜੀ ਲਾ ਦੇ ਯਾਰ, ਉਹਨੇ ਟਰਮੀਨਲ ਟੂ ਲਾਤਾ।
ਉਹ ਤੇਰਾ ਚੱਕ ਲਾ।
ਤੇ ਮੈਂ ਉਹ ਮੈਨੂੰ ਵਾਹਵਾ ਜਦੋਂ ਮੈਂ ਕਿਹਾ ਗੱਡੀਆਂ ਪਾਰਕ ਚੋਂ ਬਾਹਰ ਖੜੀਆਂ, ਮੈਂ ਉੱਥੇ ਖੜਾ, ਮੈਂ ਕਿਹਾ ਬੰਦੇ ਆਉਣ ਵਾਲੇ ਆ ਆਪਣਾ ਬਾਈ। ਮੈਂ ਕਿਹਾ ਟੂ ਤੇ ਜਾਣਾ? ਕਹਿੰਦਾ ਨਾ ਨਾ ਥ੍ਰੀ ਤੇ। ਕਹਿੰਦਾ ਤੂੰ ਵੀ ਥ੍ਰੀ ਤੇ ਜਾਵੇਂਗਾ, ਟੂ ਤੇ ਤਾਂ ਡੈੱਡ ਬੋਡੀਆਂ ਹੀ ਆਉਂਦੀਆਂ ਹੁੰਦੀਆਂ। ਕਹਿੰਦਾ ਮੈਂ ਕਿਹਾ ਸ਼ੁਕਰ ਆ ਮਾਲਕ ਦਾ, ਮੈਂ ਕਿਹਾ ਤੂੰ ਦੱਸਤਾ, ਮੈਂ ਤਾਂ ਟੂ ਤੇ ਜਾ ਵੜਨਾ ਸੀ।
ਬਸ
ਮੈਂ ਕਿਹਾ ਟਰੱਕ ਵਾਲੇ ਨੇ ਲੋਕੇਸ਼ਨ ਲਾਤੀ ਟੂ ਦੀ।
ਖੜਾ।
ਕਹਿੰਦਾ ਉਹਨਾਂ ਨੂੰ ਹੁਣ ਨਹੀਂ ਪਤਾ ਏਅਰਪੋਰਟ ਦਾ ਯਾਰ, ਹਨਾ, ਪਤੇ ਤੋਂ ਬਿਨਾਂ ਕੀ ਪਤਾ ਕਿਸੇ ਨੂੰ।
ਸਹੀ ਗੱਲ।
ਜਿਵੇਂ ਹੁਣ ਆਪਾਂ ਗਏ ਸੀਗੇ ਸ੍ਰੀਨਗਰ ਗਏ ਅਸੀਂ, ਹਨਾ, ਸਾਨੂੰ ਤਾਂ ਹੁਣ ਪਤਾ ਹੀ ਨਹੀਂ ਸ੍ਰੀਨਗਰ ਬਾਰੇ।
ਅੱਛਾ।
ਹੁਣ ਜਦੋਂ ਮੈਂ ਵੀਡੀਓ ਹੀ ਪਾਈਆਂ ਵੀ ਸ੍ਰੀਨਗਰ ਦਾ ਕੀ ਆ, ਮੈਂ ਕਿਹਾ ਵੀ ਰਾਤ ਨੂੰ ਗੇੜੇ ਦੇਵਾਂਗੇ, ਸਾਨੂੰ ਹੁਣ ਥੋੜੀ ਪਤਾ ਵੀ ਆਏਗਾ ਰਾਤ ਨੂੰ ਇੰਜੋਏ ਕਰਾਂਗੇ ਲਾਈਟਾਂ 'ਚ ਉੱਥੇ, ਹਨਾ, ਐ ਹੋਊ ਫਲਾਨਾ ਹੋਊ।
ਹੂੰ। ਹੂੰ। ਹੂੰ।
ਅਸੀਂ ਲੈ ਕੇ ਰੂਮ ਭਰਾਵਾ ਸ੍ਰੀਨਗਰ ਜਮਾਂ ਐਂਡ ਤੇ ਜਾ ਵੜੇ ਸੀ, ਉੱਥੇ ਕਿਹੜਾ ਵੱਜਦਾ ਇੱਕ ਸਾਈਡ ਜੇ ਨੂੰ ਸ੍ਰੀਨਗਰ ਤੋਂ,
ਆ ਗੁਲਮਾਰਗ, ਸੋਨ ਮਾਰਗ ਤੱਕ।
ਹਾਂ ਗੋ ਗੋਲ ਮਾਰਗ ਉਧਰ ਉੱਠ ਗਏ ਸੀ।
ਹਾਂ।
ਤੇ ਭਾਈ ਅਸੀਂ ਉੱਥੇ ਕਮਰਾ ਲੈ ਲਿਆ, ਸਾਡੇ ਨਾਲ ਥਾਣੇ ਵਾਲਾ ਚੜ੍ਹ ਗਿਆ, ਉਹਨੇ ਸਾਨੂੰ ਕਮਰਾ ਲੈਤਾ।
ਹੂੰ। ਹੂੰ।
ਤੇ ਜਦੋਂ ਅਸੀਂ ਅੱਠ ਵਜੇ ਗਏ ਗੇੜਾ ਗੂੜਾ ਦੇਣ, ਮੈਂ ਕਿਹਾ ਹੁਣ ਰੋਟੀ ਖਾਂਦੇ ਹਾਂ, ਕਿਹੜਾ ਰੋਟਾ ਉੱਥੇ?
ਕਿਉਂ?
ਉਹ ਕਹਿੰਦੇ ਇਹ ਤਾਂ ਛੇ ਵਜੇ ਸੱਤ ਵਜੇ ਬੰਦ ਆ ਬਈ, ਇੱਥੇ ਰੋਟੀ ਕਿਹਨੇ ਖਵਾਉਣੀ ਤੁਹਾਨੂੰ?
ਲੈ ਲਾ।
ਮੈਂ ਕਿਹਾ ਅੱਛਾ ਯਾਰ। ਕਹਿੰਦਾ ਹਾਂ।
ਹਾਂ,
ਮੇਰੇ ਨਾਲ ਦਾ ਪੈਗ ਲਾਉਂਦਾ ਸੀ, ਮੈਂ ਰਾਇਲ ਸਟੈਗ ਲਾਉਣਾ। ਮੈਂ ਕਿਹਾ ਕੋ ਰੋਟੀ ਨਹੀਂ ਮਿਲਦੀ, ਰਾਇਲ ਸਟੈਗ ਭਾਲਦਾ। ਕਹਿੰਦਾ ਥੋੜਾ ਜਿਹਾ ਗਾਂਹ ਨੂੰ ਚੱਲਦਾ, ਪਤਾ ਨਹੀਂ ਕਾਹਦਾ ਮਾੜਾ ਜਿਹਾ ਪੜਾਕਾ ਜਿਹਾ ਪਿਆ। ਕਹਿੰਦਾ ਮੁੜਿਆ ਕੋਈ ਫੈਰ ਨਾ ਮਾਰੇ ਆਪਣੇ, ਕਹਿੰਦਾ ਇੱਧਰ ਵੱਜਦੇ ਲੱਗਦੇ ਆ ਮੈਨੂੰ।
ਰਾਤ ਨੂੰ ਸਹੀ ਗੱਲ।
ਹੋਰ ਬਾਬਾ ਸਾਡੀ ਕੌਡੀ ਧੜਕੇ ਯਾਰ ਪਿਆਂ ਦੀ। ਮੈਂ ਕਿਹਾ ਹੋਟਲ 'ਚ ਤਕੜ ਤਕੜ ਕਰਕੇ ਵੜ ਕੇ ਆ ਕੇ ਧੜਕੇ ਹੁੰਦਾ ਅਖਬਾਰ 'ਚ ਹੀ ਆਉਣਾ ਵੀ ਘੇਰਾ ਪਾਇਆ ਵਾ, ਅੰਦਰ ਮੁਸਾਫਰ ਵੀ ਹੈ, ਮੁਸਾਫਰਾਂ ਨੂੰ ਛੁਡਵਾਉਣ ਦੀ ਕੋਸ਼ਿਸ਼ ਕਰ ਰਹੀ ਹੈ ਮਿਲਟਰੀ, ਮੁਸਾਫਰਾਂ ਦਾ ਖਤਰਾ ਹੈ।
ਕੋਸ਼ਿਸ਼ ਕਰ।
ਮੈਂ ਕਿਹਾ ਮੈਂ ਤਾਂ ਮੁੱਤਾ ਕਰਕੇ ਹੀ ਬਚਾਂਗੇ, ਚਾਰ ਘੰਟੇ ਜਿਹੜੇ ਬਚਾਂਗੇ। ਮੈਂ ਕਿਹਾ ਆਪਾਂ ਬੋਲਣੋਂ ਨਹੀਂ ਹਟਣਾ, ਉਹਨਾਂ ਨੇ ਠੋਕ ਦੇਣਾ। ਉਹਨਾਂ ਨੇ ਕਿਹਾ ਦਿਮਾਗ ਚੱਟਦੇ ਆ ਸਾਲੇ, ਨਿਗਾਹ ਇਹਨਾਂ ਨੂੰ, ਹਨਾ, ਆਪਾਂ ਹੀ ਮਰ ਜਾਣਾ।
ਗੱਲ ਸਹੀ।
ਮੈਂ ਕਿਹਾ ਆਪਦੀ ਆਈ ਤੇ
ਗੱਲ ਸਹੀ ਆ।
ਠੀਕ ਆ, ਉੱਥੋਂ ਮੁੜੇ ਗਾਂਹ, ਕਹਿੰਦੇ ਕਿ ਕਮਰਾ ਲੈ ਲਿਆ, ਸ਼ਹਿਰ 'ਚ ਆ ਗਿਆ, ਇੱਥੇ ਲੈ ਲਓ ਕਮਰਾ ਲੈ ਲਿਆ।
ਹੂੰ।
ਉੱਥੇ ਤਕੜ ਤਕੜ ਕਰਕੇ ਰਾਤ ਨੂੰ ਪੁਲਿਸ ਹੀ ਪੁਲਿਸ। ਹਾਂ ਵੀ ਕੱਢੋ ਆਈਡੀਆਂ, ਕੀ ਆ ਉਹ ਉਹ ਮੈਂ ਕਿਹਾ ਯਾਰ ਉਹ ਗੱਲ ਕੀ ਆ?
ਹਾਂ।
ਕਹਿੰਦਾ ਤੁਸੀਂ ਪੁਲਵਾਮਾ 'ਚ ਹੀ ਕਿਉਂ ਕਮਰਾ ਲਿਆ? ਮੈਂ ਕਿਹਾ ਅੱਛਾ ਜੀ ਪੁਲਵਾਮਾ ਹੈ? ਕਹਿੰਦੇ ਹਾਂ। ਮੈਂ ਕਿਹਾ ਭਾਈ ਅਸੀਂ ਤਾਂ ਆਪ ਗਲਤੀ ਨਾਲ ਆ ਗਏ ਭਰਾਵਾ।
ਪਾ ਲਿਆ ਫਿਰ ਜੰਪਾ।
ਹੋਰ ਫਿਰ ਉਹ ਛੱਡ ਚੈੱਕ ਚੁੱਕ ਕਰਕੇ ਸਾਰਾ, ਫਿਰ ਉਹ ਮੈਂ ਵੀਡੀਓ ਦਿਖਾਈਆਂ ਵੀ ਯੂਟਿਊਬਰ ਆ।
ਹਾਂ।
ਫਿਰ ਉਹ ਉਹਨਾਂ ਨੇ ਫੌਜੀ ਨੂੰ, ਇੱਕ ਪੰਜਾਬੀ ਨੂੰ ਫੋਨ ਲਾਇਆ, ਵੀਡੀਓ ਕਾਲ ਲਾਈ, ਉਹ ਬੱਲੇ ਬਾਬਾ, ਕਹਿੰਦਾ ਤੂੰ?
ਹਾਂ, ਪਛਾਣ ਲਿਆ।
ਮੈਂ ਕਿਹਾ ਮੈਂ ਕਹਿੰਦਾ ਉਹ ਕਹਿੰਦਾ ਬੰਦਾ ਬਹੁਤ ਵਧੀਆ ਹੈ। ਉਹ ਕਹਿੰਦਾ ਫਿਰ ਸੌਂ ਜਾਓ।
ਸੌਂ ਜਾਓ।
ਉਹ ਕਹਿੰਦਾ ਸਵੇਰੇ ਆਵਾਂਗੇ ਮਿਲਣ। ਮੈਂ ਕਿਹਾ ਨਾ ਆਇਓ ਭਰਾਵਾ, ਤੁਹਾਨੂੰ ਤਾਂ ਵੇਖ ਕੇ ਹੀ ਲੱਤਾਂ ਕੰਬਦੀਆਂ।
ਮੈਂ ਕਿਹਾ
ਬਾਹਲੇ ਬੰਦੇ ਸਾਡੇ ਫਸ ਜਾਂਦੇ ਉੱਥੇ ਬਾਬਾ, ਟੂਲਾਂ ਤੇ ਨਾ ਬੈਟ ਵੇਚਦੇ ਫਿਰਦੇ ਆ, ਬੈਟ ਖੇਡਣ ਵਾਲੇ।
ਅੱਛਾ। ਹਾਂ।
ਮੇਰੀ ਸਾਰੇ ਭਰਾਵਾਂ ਨੂੰ ਬੇਨਤੀ ਹੈ, ਇਹ ਜਿੰਨੇ ਵੀ ਜਾਂਦੇ ਆ, ਚੁਕੰਨੇ ਰਿਹਾ ਕਰੋ।
ਹੂੰ।
ਉਹਨਾਂ ਬੈਟ ਦੇ ਬਹਾਨੇ ਡੋਡੇ ਵੇਚਦੇ ਬਾਬਾ।
ਅੱਛਾ।
ਉਹਨਾਂ ਕੋਲ ਇੱਕ ਪਾਸੇ ਬੈਟ ਹੁੰਦੇ ਆ, ਇੱਕ ਪਾਸੇ ਕਾਲਾ ਲਿਫਾਫਾ ਹੁੰਦਾ, ਉਹ ਚ ਡੋਡੇ ਹੁੰਦੇ ਆ। ਡੋਡੇ ਤੁਹਾਨੂੰ ਪਤਾ ਹੀ ਹੈ ਸ੍ਰੀਨਗਰ ਵਾਲੇ ਕਿਹੋ ਜਿਹੇ ਹੁੰਦੇ ਆ।
ਅੱਛਾ।
ਜਿਹੜਾ ਲੋਲੜ ਬੰਦਾ ਉਹ ਲੈ ਲੈਂਦਾ। ਉਹਨੇ ਦੱਸਦੇ ਆ ਪੰਦਰਾਂ ਸੌ ਦੇ ਬੈਟ, ਹਜ਼ਾਰ ਦਾ ਬੈਟ, ਪੱਚੀ ਸੌ ਦਾ ਬੈਟ।
ਹਾਂ।
ਉਹਨਾਂ ਦਾ ਪੱਚੀ ਸੌ ਦਾ ਬੈਟ? ਨਹੀਂ ਨਹੀਂ, ਇਹ ਤਾਂ ਦੋ ਸੌ ਕਾ ਹੈ, ਇਹ ਵਾਲਾ ਪੱਚੀ ਸੌ ਕਾ ਹੈ। ਉਹ ਦੂਜਾ ਪਾਸਾ ਦਿਖਾ ਦਿੰਦੇ ਆ।
ਤੁਹਾਡਾ ਭਲਾ ਹੋ ਜੇ।
ਜਿਹੜੇ ਨੇ ਲੈ ਲਿਆ, ਗਾਂਹ ਪੁਲਿਸ ਫੜ ਲੈਂਦੀ।
ਉਹ ਤੇਰਾ ਸੀ I D ਨਾਲ।
ਉੱਥੇ ਨਾਲੇ ਡੋਡੇ ਫੜ ਲੈਂਦੇ ਆ, ਨਾਲੇ ਪੈਸੇ ਲੈ ਲੈਂਦੇ ਆ, ਉਹੀ ਡੋਡੇ ਫੇਰ ਉਹਦੇ ਲਿਫਾਫੇ 'ਚ। ਆਹ ਸਕੈਮ ਚੱਲੀ ਜਾਂਦਾ ਉੱਥੇ। ਜੇ ਕਿਸੇ ਨੇ ਲੈਣੇ ਆ, ਗੱਡੀ ਕਿਤੇ ਹੋਰ ਖੜੀ ਹੋਵੇ, ਉਹਨੂੰ ਪਤਾ ਹੀ ਨਾ ਹੋਵੇ ਬੰਦਾ ਕੌਣ ਹੈ, ਭੇਜੋ ਸਵਾਰੀ ਨੂੰ, ਉਹ ਆਪਦਾ ਆ ਕੇ ਪੈ ਜਾਵੇ ਵਿੱਚ, ਗੱਡੀ ਵਾਲਾ ਗੱਡੀ ਚਲਾਵੇ, ਆਪਦਾ ਲੰਘ ਜੇ।
ਸਹੀ ਗੱਲ।
ਨਹੀਂ ਤਾਂ ਨਹੀਂ। ਅਸੀਂ ਇੱਕ ਫੌਜੀ ਨੂੰ ਪੁੱਛ ਲਿਆ, ਮੈਂ ਕਿਹਾ ਬਾਈ, ਕਹਿੰਦੇ ਯਾਰ ਇੱਥੇ ਡੋਡੇ ਮਿਲਦੇ, ਉਹਨੇ ਪੂਰੇ ਪ੍ਰੈਗਾ ਦਾ ਪੱਤਾ ਵਿਖਾਤਾ, ਕਹਿੰਦਾ ਅਸੀਂ ਤਾਂ ਆਹ ਲੈ ਕੇ। ਮੈਂ ਕਿਹਾ ਤੁਸੀਂ ਵੀ ਖਾਂਦੇ ਆ?
ਤੁਹਾਡਾ ਭਲਾ।
ਕਹਿੰਦਾ ਹਾਂ। ਐਡੀ ਠੰਡ 'ਚ ਕਹਿੰਦਾ ਊਂ ਹੀ ਖੜੇ ਆ ਅਸੀਂ।
ਗੱਲ ਸਹੀ ਹੈ ਯਾਰ ਬਾਬਾ ਜੀ।
ਬਾਹਲਾ ਔਖਾ ਬਰਫ਼ 'ਚ ਡਿਊਟੀ ਦੇਣੀ ਬਾਬਾ।
ਜਾਂ ਬੜਾ ਕਿਤੇ ਯਾਰ।
ਯਾਰ ਅਸੀਂ ਜਿੰਨੇ ਵਾਰੀ ਵੀ ਰਾਤਾਂ ਕੱਟੀਆਂ, ਖਤਰਨਾਕ ਰਾਹਾਂ ਤੇ ਹੀ ਕੱਟੀਆਂ ਸੀ।
ਗੱਲ ਸਹੀ।
ਠੀਕ ਹੈ, ਜਿੱਥੇ ਵੀ ਖੜਦੇ ਸੀ ਪੂਰੇ ਖਤਰੇ ਵਾਲੇ ਥਾਂ ਤੇ। ਇੱਕ ਥਾਂ ਤੇ ਅਸੀਂ ਅੱਗੇ ਵੀ ਕਹਿੰਦੇ ਰਾਹ ਬੰਦ ਹੋ ਗਿਆ। ਮੈਂ ਕੀ ਹੋਇਆ? ਕਹਿੰਦੇ ਮੂਹਰੇ ਕਹਿੰਦੇ ਉਹ ਹੋ ਗਿਆ, ਬੰਬ ਬਲਾਸਟ ਹੋ ਗਿਆ, ਆਪਣੇ ਫੌਜੀ ਖਨੀ ਕਿੰਨੇ ਸ਼ਹੀਦ ਹੋ ਗਏ, ਗੱਡੀ ਉੱਡ ਗਈ ਤੇ ਵੀ ਅੱਤਵਾਦੀ ਇਸੇ ਜੰਗਲ 'ਚ ਹੀ ਆ।
ਹਾਂ। ਅੱਛਾ। ਹਾਂ।
ਮੈਂ ਕਿਹਾ ਇੱਧਰ ਹੀ ਖੜ ਜਾਓ, ਆਪਾਂ ਨੂੰ ਮਿਲਣਗੇ। ਮੈਂ ਕਿਹਾ ਮੇਰੇ ਸਾਲਿਓ, ਮੈਂ ਕਿਹਾ ਇਹਨਾਂ ਵੀ ਆਪਣਾ ਪਾਸਾ ਕੁੱਟਣ ਉੱਥੇ ਖੜਾ ਕੇ ਹਨਾ, ਉਹਨਾਂ ਨੇ ਤਾਂ ਗੱਡੀ ਉਡਾਉਣੀ, ਉਹਨਾਂ ਨੇ ਕਹਿਣਾ ਇਹ ਉਡਾ ਦਿਓ ਅੱਗੇ ਇਹਨਾਂ ਦੀ, ਆਪਾਂ ਮਾਰੇ ਜਾਵਾਂਗੇ।
ਸਹੀ ਗੱਲ ਹੈ। ਸਹੀ ਗੱਲ।
ਮੈਂ ਕਿਹਾ ਯਾਰ ਪਰ ਪਤਾ ਨਹੀਂ ਬਾਬਾ ਯਾਰ ਵੀ ਕੀ ਹਿਸਾਬ ਆ ਉੱਥੇ ਲੋਕਾਂ ਦਾ ਯਾਰ, ਵੀ ਕਿਵੇਂ ਵਿਚਾਰੇ ਉਹ ਜ਼ਿੰਦਗੀ ਕੱਢਦੇ ਆਪਦੀ।
ਹਾਂ, ਸਹੀ।
ਜਦੋਂ ਤਾਂ ਬਰਫ਼ ਪੈ ਗਈ, ਉਹ ਤਾਂ ਉਹਨਾਂ ਨੇ ਆਪਦੇ ਜਾਨਵਰ ਬੱਕਰੀਆਂ ਬੁੱਕਰੀਆਂ ਲੈ ਕੇ ਆ ਜਾਣਾ ਥੱਲੇ।
ਹਾਂ। ਹੂੰ।
ਤੇ ਜਦੋਂ ਬਰਫ਼ ਲਹਿ ਗਈ ਉਦੋਂ ਮਾਲ ਡੰਗਰ ਲੈ ਕੇ ਆਪਦੇ ਘਰਾਂ 'ਚ ਜਾਣਾ ਪਹਾੜੀ ਏਰੀਏ 'ਚ ਤਾਂ, ਠੀਕ ਹੈ।
ਹਾਂ। ਹਾਂ। ਹੂੰ।
ਤੇ ਯਾਰ ਉਹ ਆ ਆਵਾ ਕੌਣ 'ਚ ਹੀ ਲੱਗੇ ਰਹਿੰਦੇ ਯਾਰ, ਹੈਂ।
ਸਹੀ ਗੱਲ।
ਤੇ ਮਿਲਣਾ ਉੱਥੇ ਖਾਣ ਨੂੰ ਕੀ ਮਾਊ, ਵੱਧ ਤੋਂ ਵੱਧ ਮੈਗੀ ਪਾਣੀ ਜਿਹੜੀ ਬਣਾਉਂਦੇ ਆ ਉਹ, ਠੀਕ ਹੈ।
ਆਹੀ ਚੱਲਦੀ ਆ ਬਾਬਾ ਉੱਥੇ।
ਇੱਕ ਥਾਂ ਅਸੀਂ ਕਹਿੰਦੇ ਕਿਹੜੇ ਥਾਂ ਆਏ, ਉੱਥੇ ਤਾਂ ਬਈ ਲੇਖ ਆ, ਉੱਥੇ ਤਾਂ ਬਈ ਬਹੁਤ ਤਕੜਾ ਜੁਗਾੜ ਆ। ਮੈਂ ਕਿਹਾ ਚਲੋ।
ਹਾਂ।
ਉਹਨਾਂ ਦੀਆਂ ਵੋਟਾਂ ਜੀਆਂ ਛੱਡੀਆਂ ਹੋਟਲ ਜੇ ਬਣਾ ਕੇ ਵਿੱਚ ਉਹਦੇ, ਹਨਾ, ਵਿੱਚ ਹੀ ਚਾਹ ਜੀ ਵਾਲੇ ਫਿਰਦੇ ਅੱਡ ਗੈਸਟ ਜੀਆਂ ਲਈ, ਇਹ ਆਇਆ ਫਲਾਨਾ ਤੇ ਉਹ ਉਹ ਕਹਿੰਦੇ ਵੀ ਅਸੀਂ ਤਾਂ ਵੇਖੇ ਇੱਕ ਦਾ ਹਜ਼ਾਰ ਰੁਪਈਆ।
ਆਹੋ ਜਿੰਨਾ ਰਹੇ। ਹਾਂ ਹਾਂ ਹਾਂ। ਆਹੋ।
ਢਿੱਲੇ ਜਿਹੇ ਹੋ ਕੇ ਮੁੜਿਆ। ਮੈਂ ਕਿਹਾ ਕਿਉਂ, ਬਹਿ ਜਾਓ ਦੇ ਕੇ ਗੇੜਾ। ਮੈਂ ਕਿਹਾ ਪੈਸੇ ਜ਼ਿਆਦੇ ਆ। ਇੱਕ ਉਹ ਕਹਿੰਦਾ ਮੈਂ ਪੱਟ ਲਿਆ ਬੰਦਾ, ਉਹ ਕਹਿੰਦਾ ਦੋ ਸੌ ਦੇ ਦਿਓ ਲੈ ਜਾਓ।
ਹਾਂ।
ਦੋ ਸੌ ਦੇ ਕੇ ਬਹਿ ਗਏ।
ਹਾਂ।
ਗਾਂਹ ਹੁਣ ਨਾਲ ਕੌਫੀ ਵਾਲੇ ਨੇ ਰਲਾਤੀ ਗੱਡੀ ਇੱਕ ਬੋਟ ਜੀ।
ਹਾਂ। ਹਾਂ। ਹਾਂ।
हाँ भाई, कहना कॉफी का आनंद लो इसमें बैठ के, निकालो छह सौ रुपया।
ਹਾਂ।
ਇਹ ਦੇ ਛੇ ਸੌ ਕੇ ਕੌਫੀ ਪੀਨੇ ਆ।
ਹਾਂ।
ਉਹਨੇ ਛੇ ਸੌ ਫੜਿਆ, ਕਹਿੰਦਾ ਮੈਂ ਗਰਮ ਕਰਤਾ ਹੂੰ। ਉਹਨੇ ਦੋ ਗੇੜੇ ਕੱਢੇ, ਤੀਜੇ ਗੇੜੇ ਤੇ ਹੈ ਹੀ ਨਹੀਂ ਉਹ।
ਲੈ ਲਓ ਤਾਂ ਬਈ।
ਮੈਨੂੰ ਕਹਿੰਦਾ ਬਸ ਆਪਾਂ ਕੌਫੀ ਪੀਨੇ ਆ। ਮੈਂ ਕਿਹਾ ਮੈਂ ਕਿਹਾ ਮੋੜ ਦੇ ਇਹਨੂੰ, ਕੌਫੀ ਵਾਲਾ ਤਾਂ ਕਦੋਂ ਦਾ ਗਿਆ, ਇਹਨੂੰ ਕਿਨਾਰੇ ਲਾ ਕੇ ਨਿਕਲੋ ਬਾਹਰ।
ਤੁਹਾਡਾ ਭਲਾ ਹੋਵੇ।
ਕਹਿੰਦਾ ਕੌਫੀ ਵਾਲਾ ਕਿੱਧਰ ਗਿਆ? ਮੈਂ ਕਿਹਾ ਪੂਰੇ ਕਰ ਗਏ ਅਗਲੇ, ਠੀਕ ਹੈ, ਜਿੰਨੇ ਕੁ ਦਾ ਹੱਕ ਸੀ ਲੈ ਗਏ।
ਕਰਕੇ ਸਹੀ ਗੱਲ ਆ। ਸਹੀ।
ਗੰਦਾ ਪਾਣੀ ਹੈ, ਮੈਂ ਕਿਹਾ ਐਵੇਂ ਉਹਦੇ ਵਿੱਚ ਤੁਰੇ ਫਿਰਦੇ ਆ, ਘਾਹ ਫੂਸ ਵਿੱਚ ਰੁੜਿਆ ਫਿਰਦਾ, ਕਿਹੜੀ ਲੇਕ ਹੈ ਹੈਂ?
ਹਾਂ, ਸਹੀ।
ਪੈਸੇ ਲਟਾਉਣ ਹੁੰਦਾ, ਗੱਲ ਕੁਛ ਨਹੀਂ।
ਸਹੀ ਗੱਲ ਆ।
ਅਸੀਂ ਉੱਥੇ ਚਲੇ ਗਏ ਆ ਤੇ ਸ਼ਿਮਲੇ,
ਹੂੰ। ਹਾਂ।
ਤੇ ਸ਼ਿਮਲੇ ਤਾਂ ਖਣੀ ਕੀ ਵੱਜਦਾ ਉੱਥੇ ਜਾਂਦੇ ਆ ਬਾਹਲਾ ਕੁਫਰੀ।
ਕੁਫਰੀ।
ਇੱਕ ਮੈਨੂੰ ਬਰਨਾਲੇ ਦੇ ਮਿਲ ਗਏ, ਕਹਿੰਦੇ ਹੁਣ ਅਸੀਂ ਕੁਫਰੀ ਜਾਣਾ।
ਹੂੰ। ਹੂੰ।
ਉਰਾਂ ਮੈਂ ਕਿਹਾ ਲੈ ਕੇ ਚੱਲਾਂ ਕੁਫਰੀ, ਤੈਨੂੰ ਹੁਣੇ ਲੈ ਜਾਂਦਾ ਮੈਂ ਮਿੰਟ ਤਿੰਨਾਂ 'ਚ।
ਹੂੰ।
ਉੱਥੇ ਘੋੜੇ ਜੇ ਸ਼ਿਮਲੇ ਤਾਂ ਬਾਜ਼ਾਰ ਜੇ ਲੈਦ ਜੀ ਪਈ ਆ, ਮੁਸ਼ਕ ਮਾਰਦਾ।
ਹਾਂ।
ਮੈਂ ਕਿਹਾ ਉਹ ਘੋੜਿਆਂ ਦੇ ਵਿੱਚ ਲੈਦ ਤੇ ਬਹਿ ਜਾਓ ਜਾ ਕੇ। ਕਹਿੰਦਾ ਕਿਉਂ? ਮੈਂ ਕਿਹਾ ਕੁਫਰੀ ਹੈ। ਕਹਿੰਦਾ ਉਹ ਨਹੀਂ ਜਾਂਦੇ। ਮੈਂ ਕਿਹਾ ਪੈਸੇ ਖਰਾਬ ਕਰਨ ਲੱਗ ਰਿਹਾ, ਉਹ ਆਹ ਕੁਫਰੀ ਹੈ ਭਰਾਵਾ।
ਸਹੀ ਗੱਲ ਹੈ।
ਹੁੰਦਾ ਡੱਕਾ ਨਹੀਂ ਕੰਧੋਲੇ ਪ੍ਰਦੇਸ਼ ਆ, ਉਹ ਉਹਨਾਂ ਦਾ ਸ਼ਹਿਰ ਆ, ਇਹ ਆਪਣਾ ਸ਼ਹਿਰ ਹੈ।
ਸਹੀ ਗੱਲ।
ਬਸ ਉਹ ਜੰਗਲ ਟੱਪੇ 'ਚ ਬਸ ਬੰਦਾ ਬੈਠ ਕੇ ਇੰਜੋਏ ਕਰ ਲੈਂਦਾ, ਹੋਰ ਕੁਛ ਨਹੀਂ। ਠੀਕ ਹੈ ਯਾਰ। ਆਪਾਂ ਮੈਂ ਤਾਂ ਕਹਿੰਦਾ ਜੀ ਦੇਣਾ ਤਾਂ ਕੰਮ ਵੱਲ ਧਿਆਨ ਦੇਈਏ,
ਸਹੀ ਗੱਲ।
ਕਰਨੇ ਤਾਂ ਆਪਾਂ ਕੰਮ ਕਰੀਏ ਯਾਰ ਤਕੜੇ ਹੋ ਕੇ। ਹੁਣ ਕਈ ਕਹਿੰਦੇ ਆ ਕੈਨੇਡਾ ਜਾਣ ਆਏ ਆ ਜੀ, ਉਹ ਕਹਿੰਦਾ ਖਤਮ ਹੋ ਗਿਆ ਜੀ, ਫਲਾਨਾ ਹੋ ਗਿਆ। ਕੋਈ ਖਤਮ ਨਹੀਂ। ਜਿਹਨੇ ਬਈ ਮਿਹਨਤ ਕਰਨੀ ਆ ਉਹਦੇ ਲਈ ਸਾਰਾ ਕੁਛ, ਜਿਹਨੇ ਇੱਥੇ ਮਿਹਨਤ ਕਰਨੀ ਉਹਦੇ ਲਈ ਇੱਥੇ ਵੀ ਸਾਰਾ ਕੁਛ।
ਸਾਰਾ ਇੱਥੇ ਵੀ ਉਹਦੇ ਲਈ ਸਾਰਾ ਕੁਝ। ਸਹੀ ਗੱਲ ਹੈ।
ਕੰਮ ਕਰੋ। ਪੰਜਾਬ ਤਾਂ ਇੱਕ ਇਹੋ ਜਿਹੀ ਧਰਤੀ ਹੈ, ਸੋਨਾ ਸੋਨਾ ਪੈਦਾ ਹੁੰਦਾ, ਸੋਨਾ।
ਸਹੀ ਗੱਲ।
ਠੀਕ ਹੈ। ਬਿਹਾਰੀ ਆਉਂਦੇ ਆ ਬਾਈ ਜੀ, ਬਿਹਾਰੀ ਇੰਗਲੈਂਡ ਚ ਆਏ ਵੇ ਆ, ਪੱਕੇ ਹੀ ਨਹੀਂ ਹੁੰਦੇ ਛੇਤੀ, ਤੇ ਰੁਪਈਆ ਬਹੁਤ ਸੁੱਟਦੇ ਆ ਮਗਰ ਨੂੰ।
ਹਾਂ।
ਅੱਗੇ ਸਾਡੇ ਬੰਦੇ ਕੈਨੇਡਾ, ਅਮਰੀਕਾ, ਦੁਬਈ ਕਿਤੇ ਵੀ ਜਾਂਦੇ ਸੀ। ਹੁਣ ਆਹ ਜਿਹੜੇ ਅਰਬ ਦੇਸ਼ ਹੈ ਇਹ ਰਹਿ ਗਏ ਪੈਸੇ ਕਮਾਉਣ ਵਾਸਤੇ, ਜਿਹੜੇ ਰਹਿ ਗਏ ਯੂਰਪ ਜਾਂ ਮੰਨ ਲਾ ਕੈਨੇਡਾ, ਅਮਰੀਕਾ, ਇਹ ਗਵਾਉਣ ਵਾਸਤੇ ਆ ਹੁਣ ਪੈਸੇ।
ਗਵਾਉਣੇ ਹੀ ਆ ਜਦੋਂ ਇੱਧਰੋਂ ਉੱਧਰ ਨੂੰ ਲਿਜਾਣੇ, ਉੱਧਰੋਂ ਤਾਂ ਲਿਆਉਣੇ ਹੀ ਨਹੀਂ।
ਸਹੀ ਗੱਲ ਹੈ।
ਹੁਣ ਤਾਂ ਜਿਹੜੇ ਅਰਬ ਦੇਸ਼ਾਂ ਵਾਲੇ ਆ ਉਹ ਪੈਸਾ ਲਿਆਉਂਦੇ ਆ ਪੰਜਾਬ 'ਚ, ਦੂਜੇ ਤਾਂ ਝਾਕਦੇ ਆ ਪੰਜਾਬ 'ਚੋਂ, ਉਹ ਤਾਂ ਆਉਣ ਹੀ ਨਹੀਂ ਦਿੰਦੇ ਇੱਧਰ।
ਸਹੀ ਗੱਲ।
ਕੰਮ ਹੀ ਸਿਸਟਮ ਹੀ ਇਹੋ ਜਿਹੇ ਬਣਾਤੇ ਅਗਲੀਆਂ ਸਰਕਾਰਾਂ ਨੇ ਬਈ। ਕਿਸੇ ਨੂੰ ਮੋਬਾਈਲ ਦੇਤਾ ਕਿਸ਼ਤਾਂ ਤੇ, ਚੱਲ ਲਾਈ ਚੱਲ।
ਹੂੰ।
ਜਦੋਂ ਉਧਰੋਂ ਫ੍ਰੀ ਹੁੰਦਾ ਕਾਰ ਦੇਤੀ ਕਿਸ਼ਤਾਂ ਤੇ, ਚੱਲ ਲਾਈ ਚੱਲ। ਮੁੜ ਕੇ ਘਰ ਦੇਤਾ ਕਿਸ਼ਤਾਂ ਤੇ, ਉਦੋਂ ਨੂੰ ਹੋਰ ਲੰਘ ਜਾਂਦੀ। ਹੋ ਘਰ ਪੁਰਾਣਾ ਹੋ ਜਾਂਦਾ, ਵੇਚ ਕੇ ਜਵਾਕ ਵੱਡਾ ਲੈ ਲੈਂਦੇ, ਉਹ ਕਿਸ਼ਤਾਂ ਤਾਰੀ ਜਾਂਦੇ ਆ। ਇੱਧਰ ਤਾਂ ਮਤਲਬ ਹੀ ਕੋਈ ਨਹੀਂ, ਝਾਕਣ ਹੀ ਨਹੀਂ ਦਿੰਦੇ। ਇੱਧਰ ਆਉਣਗੇ ਤਾਂ ਪਤਾ ਉਧਰ ਕਿਸ਼ਤ ਟੁੱਟ ਜੂ। ਮਸ਼ੀਨਾਂ ਹੈ ਬੰਦੇ ਆਹ ਅਰਬ ਦੇਸ਼ਾਂ ਵਾਲਿਆਂ ਦਾ ਪੈਸਾ ਤੁਰਿਆ ਫਿਰਦਾ ਇੱਥੇ, ਉਹਦਾ ਵਿਚਾਰੇ ਉਦੋਂ ਹੀ ਭੇਜਦੇ ਜਦੋਂ ਕੋਈ ਆਫਤ ਆਉਂਦੀ ਹੈ।
ਹੂੰ।
ਪਰ ਜਿਹੜੇ ਮਿਹਨਤੀ ਬੰਦੇ ਆ ਬਹੁਤ ਕਮਾਉਂਦੇ ਆ ਬਾਈ, ਮਿਹਨਤ ਨਾਲ ਪੈਸਾ
ਸਹੀ ਗੱਲ ਆ ਬਾਬਾ।
ਹੈ, ਵਾਧੂ ਪੈਸਾ।
ਕਮਾਉਂਦੇ ਆ। ਸਹੀ ਗੱਲ ਆ।
ਇੱਕ ਆਪਣਾ ਭਰਾ ਕੈਲੀਫੋਰਨੀਆ ਰਹਿੰਦਾ, ਬਲਿਹਾਰ, ਬਲਿਹਾਰ ਹੈ ਹਨਾ।
ਹੂੰ।
ਫੋਨ ਆਇਆ ਸੀ ਨਾ ਆਪਾਂ ਨੂੰ ਬਾਈ, ਯਾਰ ਮੈਂ ਮੰਨ ਗਿਆ ਬੰਦੇ ਨੂੰ ਯਾਰ, ਉਹਨੇ ਬੰਦੇ ਨੇ ਨਾ ਕੱਲੀ ਕੱਲੀ ਵੀਡੀਓ ਗਿਣਤੀ ਯਾਰ, ਅੱਠ ਸੌ ਸੱਤਰ ਬਾਈ ਕਹਿੰਦਾ Tari baba smalsar ਤੇ ਆ, ਚਾਰ ਸੌ ਕਿੰਨੀ ਅੱਸੀ ਕਿੰਨੀਆਂ ਕਿਹਾ ਉਹਨੇ Tari Baba vlog ਤੇ ਆ।
ਹਾਂ।
ਬਾਈ ਯਾਰ ਮੈਂ ਕੱਲੀ ਕੱਲੀ ਗੱਲ ਜਾਣਦਾ, ਕਹਿੰਦਾ ਤੇਰੀ ਪੁੱਛ ਕਿੱਥੋਂ ਪੁੱਛਦਾ ਯਾਰ।
ਸਹੀ ਗੱਲ।
ਕਹਿੰਦਾ ਯਾਰ ਮੈਂ ਸਟ੍ਰੈਸ ਦੇ ਵਿੱਚ ਚਲਿਆ ਗਿਆ ਸੀ, ਮੈਂ ਹਸਪੀਟਲ ਦੇ ਵਿੱਚ ਜੌਬ ਕਰਦਾ ਜਿੱਥੇ ਮੰਦਬੁੱਧੀ ਆਉਂਦੇ ਆ, ਉਹਨਾਂ ਦੇ ਟੀਕੇ ਲਾ ਲਾ, ਉਹਨਾਂ ਨੂੰ ਦਵਾਈਆਂ ਦੇ ਦੇ, ਉਹਨਾਂ ਦੇ ਵਿੱਚ ਸੱਤ ਅੱਠ ਸਾਲ ਰਹਿ ਕੇ ਮੇਰੇ ਆਪ ਦੇ ਤੇ ਡਿਪਰੈਸ਼ਨ ਪੈ ਗਿਆ ਕਹਿੰਦਾ। ਠੀਕ ਹੈ, ਕਹਿੰਦਾ ਫਿਰ ਇੱਕ ਦਿਨ ਅਚਾਨਚੱਕ ਤੇਰੀ ਵੀਡੀਓ ਮੇਰੇ ਅੱਗੇ ਆਈ, ਕਹਿੰਦਾ ਐਸੀ ਵੀਡੀਓ ਅੱਗੇ ਆਈ, ਐਸੀ ਕਹਿੰਦਾ ਚਿਣਕ ਉੱਠੀ, ਕਹਿੰਦਾ ਫਿਰ ਮੈਂ ਤੇਰੀ ਸਾਰੀ ਬਾਇਓਗ੍ਰਾਫੀ ਦੇਖੀ। ਕਹਿੰਦਾ ਮੈਂ ਕਿਹਾ ਜਦੋਂ ਇਹ ਤੁਰਿਆ ਫਿਰਦਾ ਇਹੋ ਜਿਹੀਆਂ ਦੁੱਖਾਂ ਦੇ ਪਿਆ, ਆਪਣੇ ਕੋਲੇ ਤਾਂ ਕੁਝ ਵੀ ਨਹੀਂ ਤਕਲੀਫ। ਕਹਿੰਦਾ ਆਪਾਂ ਫਿਰ ਉੱਠ ਕੇ ਲੱਗ ਗਏ ਕੰਮ ਬਾਬਾ ਉਹਦੇ ਤੋਂ।
ਸਹੀ ਗੱਲ। ਹੂੰ।
ਠੀਕ ਹੈ, ਮੁੰਡੇ ਦਾ ਪਿੰਡ ਖਹਿਰਾ ਸਮਾਲ ਸਮਰਾਲੇ ਕੋਲੇ, ਠੀਕ ਹੈ, ਨਾਮ ਬਲਿਹਾਰ ਹੈ।
ਹੂੰ।
ਮੈਂ ਕਿਹਾ ਹੈ ਬਲਿਹਾਰੇ ਜਾਈਏ ਹਨਾ।
ਸਹੀ ਗੱਲ।
ਤੇ ਯਾਰ ਕਿਉਂਕਿ ਉਹ ਵੀ ਦੱਸਦਾ, ਉਹ ਕਹਿੰਦਾ ਜੋਬ ਆ ਬਾਬਾ, ਕੰਮ ਹੈ, ਜੇ ਕੰਮ ਕਰਾਂਗੇ ਤਾਂ ਸੌਖੇ ਆ, ਜੇ ਨਹੀਂ ਕਰਨਾ ਤਾਂ ਔਖੇ ਆ। ਉਹੀ ਕੰਮ ਇੱਥੇ ਹੈ। ਮੈਂ ਤਾਂ ਇੱਥੇ ਕਹਿੰਦਾ ਆਪਾਂ ਘਰ ਦੇ ਪੰਜ ਮੈਂਬਰਾਂ ਦਾ ਪੰਜੇ ਕੰਮ ਲੱਗ ਜੋ ਕੈਨੇਡਾ ਹੈ, ਹੈਂ ਜਵਾਕ ਅੱਡ ਲੱਗ ਜੇ, ਘਰ ਵਾਲੀ ਅੱਡ ਲੱਗ ਜੇ, ਆਪਾਂ ਅੱਡ ਲੱਗ ਜਾਈਏ, ਪਰ ਨਹੀਂ, ਇੱਕ ਕੰਮ ਕਰਦਾ ਬਾਕੀ ਸਾਰੇ ਖਾਂਦੇ ਆ, ਖਰਚਾ ਵੀ ਮੋਟਾ ਕਰਦੇ ਆ ਮਗਰ ਦੂਜੇ।
ਸਹੀ ਗੱਲ ਆ ਬਾਬਾ। ਸਹੀ ਗੱਲ।
ਫਿਰ ਇੱਕ ਕਿੰਨਾ ਕੁ ਚਲਾਊਗਾ ਉਹਨਾਂ ਨੂੰ, ਇੰਨਿਆਂ ਨੂੰ ਜ਼ਮੀਨ ਕਿੰਨਾ ਕੁ ਦੇਊਗੀ ਸਾਨੂੰ? ਪੰਜ ਕਿੱਲਿਆਂ ਵਾਲਾ ਕੀ ਹੈ ਹੁਣ? ਪੰਜ ਕਿੱਲੇ ਖੇਤੀ ਕੋਈ ਖੇਤੀ ਹੈ? ਨਹੀਂ ਰਹੀ। ਉਹ ਤਾਂ ਹੁਣ ਉਹ ਕੰਮ ਹੋ ਗਿਆ ਵੀ ਨਾ ਤਾਂ ਉਹ ਤਾਂਹ ਵਾਲਿਆਂ 'ਚ ਨਾ ਉਹ ਠਾਂ ਵਾਲਿਆਂ 'ਚ, ਵਿਚਾਲੇ ਲਮਕੀ ਜਾਂਦਾ। ਲਮਕਣ ਵਾਲਾ ਬੰਦਾ ਕਦੋਂ ਵੀ ਡਿੱਗ ਸਕਦਾ।
ਸਹੀ ਗੱਲ ਹੈ।
ਜਿਹੜਾ ਥੱਲੇ ਉਹਨੇ ਤਾਂ ਥੱਲੇ ਹੀ ਰਹਿਣਾ, ਜਿਹੜਾ ਤਾਂਹ ਉਹਨੇ ਤਾਂਹ ਰਹਿਣਾ, ਜਿਹੜਾ ਲਮਕਦਾ ਉਹਦੇ ਹੱਥ ਤਾਂ ਛੁੱਟ ਹੀ ਸਕਦੇ ਐ।
ਸਹੀ ਗੱਲ ਹੈ।
ਉਹ ਕੰਮ ਸਾਡੇ ਨਾਲ ਬਣਿਆ ਵਾ ਭਾਈ। ਜੇ ਤਾਂ ਹੁਣ ਅਸੀਂ ਦਿਹਾੜੀ ਕਰਨ ਵਾਲੇ ਜਾਈਏ ਤਾਂ ਉਹ ਵੀ ਸੌਖੇ ਆ, ਉਹ ਸਰਕਾਰ ਦੇ ਦਿੰਦੀ ਆਟਾ, ਦਾਲ, ਪਾਣੀ, ਬਿੱਲ ਬਿਜਲੀ ਦੇ ਪਾਣੀ, ਉਹ ਹੋ ਗਿਆ ਵਿਆਹ ਦੂਜਿਆਂ ਨੇ ਕਰਤਾ ਬੱਚਿਆਂ ਦਾ, ਚਲੋ ਇਕੱਠੇ ਕੁੱਠੇ ਕਰਕੇ ਕਰ ਦਿੰਦੇ ਵੀ ਗਰੀਬ ਹੈ, ਵਿਚਾਲਲੇ ਨਾਲ ਤਾਂ ਉਹ ਵੀ ਨਹੀਂ ਹੁੰਦਾ।
ਹਾਂ।
ਹੈਂ, ਇਹ ਤਾਂ ਜ਼ਮੀਨ ਵਾਲਾ, ਇਹ ਤਾਂ ਜ਼ਮੀਨ ਵਾਲਾ, ਉਹਦੇ ਕੋਲ ਤਾਂ ਲੈਣ ਜਾਂਦੇ ਆ, ਉਹ ਕਿਹਨੂੰ ਦੇਊ ਉਹ?
ਸਹੀ ਗੱਲ ਹੈ।
ਉਹਦਾ ਦਰਖਤਾਂ ਦੇ ਟਾਹਣੇ ਵੇਂਹਦਾ ਰਹਿੰਦਾ ਵੀ ਜੇ ਲੋੜ ਪਈ ਇਹਦੇ ਨਾਲ ਲਮਕਾਂਗੇ, ਜੇ ਲੋੜ ਪਈ ਇਹਦੇ ਨਾਲ ਲਮਕਾਂਗੇ, ਜੇ ਲੋੜ ਪਈ ਇਹਦੇ ਨਾਲ ਲਮਕਾਂਗੇ।
ਗੱਲ ਸਹੀ ਆ।
ਹੈਂ, ਤੇ ਜੇ ਜੀਓ ਜੀ ਕੰਮ ਕਰੇ ਬਾਈ ਜੀ, ਸਾਰੇ ਹੀ ਸੌਖੇ ਆ। ਉੱਥੇ ਜੀਓ ਜੀ ਕੰਮ ਕਰਦਾ,
ਹੂੰ।
ਸਫਾਈ ਦਾ ਕੰਮ ਕਰਦੇ ਆ ਉੱਥੇ ਘਰਾਂ ਦੀ ਦਾ। ਲੈ ਹੁਣ ਦੀਵਾਲੀ ਆਈ ਸੀ, ਆਪਾਂ ਵੀ ਕਿਸੇ ਦੇ ਘਰ ਦਾ ਠੇਕਾ ਲੈ ਲੈਂਦੇ, ਲੈ ਵੀ ਤੁਹਾਡਾ ਘਰ ਸਾਫ਼ ਕਰਕੇ ਜਾਂਦੇ ਹਾਂ ਅਸੀਂ, ਕੋਠੀ ਸਾਫ਼ ਕਰਕੇ ਜਾਂਦੇ ਹਾਂ, ਬਾਹਰ ਲਿਆਂਦੀ, ਲੈ ਵੀ ਅਸੀਂ ਤਿੰਨ ਜਾਣੇ ਘਰੇ ਆ ਨਾ।
ਹਾਂ। ਹੂੰ।
ਤੇ ਅਗਲਾ ਕੀ ਕਹਿੰਦਾ ਆਪਾਂ ਨੂੰ, ਕੋਠੀ ਐਡੀ ਵਾਲਾ ਆਪਾਂ ਨੂੰ ਦਸ ਹਜ਼ਾਰ ਤਾਂ ਦਿੰਦਾ, ਦਸ ਹਜ਼ਾਰ 'ਚ ਆਪਾਂ ਦੀਵਾਲੀ ਸੌਖੀ ਦੇ ਦੇ, ਪੰਜ ਦਿਨਾਂ 'ਚ ਆਪਾਂ ਚਾਰ ਦਿਨਾਂ 'ਚ ਉਹਦਾ ਘਰ ਸਾਫ਼ ਕਰ ਦਿੰਦੇ।
ਨਹੀਂ, ਸਹੀ ਗੱਲ।
ਹੈ ਕੈਨੇਡਾ,
ਸਹੀ ਗੱਲ।
ਪਰ ਕਰਨਾ ਨਹੀਂ ਆਪਾਂ, ਸ਼ਰਮ ਮੰਨਦੇ ਆ। ਜੇ ਹੁਣ ਮੈਂ ਸਬਜ਼ੀ ਵਾਲੀ ਰੇਹੜੀ ਲਾ ਲਾਂ, ਮੇਰੇ ਘਰ ਵਾਲੀ ਮਾਲਾ ਛੱਲੀਆਂ ਭੁੰਨਣ ਲੱਗ ਜੇ, ਮੁੰਡਾ ਨਾਲ ਹੋਰ ਕੁਛ ਲਾ ਕੇ ਖੜ ਜੇ, ਤਿੰਨ ਬਿਜ਼ਨਸ ਚੱਲ ਪਏ। ਠੀਕ ਹੈ, ਜੇ ਅਸੀਂ ਤਿੰਨਾਂ ਨੇ ਹਜ਼ਾਰ ਹਜ਼ਾਰ ਵੱਟਿਆ, ਕੋਈ ਹਜ਼ਾਰ ਤਾਂ ਬਚਾਵਾਂਗੇ ਹੀ।
ਸਹੀ ਗੱਲ ਹੈ ਬਾਬਾ ਜੀ।
ਐਂ ਕੈਨੇਡਾ।
ਹਾਂ, ਕੈਨੇਡਾ ਵੀ ਐਵੇਂ ਆ, ਸਹੀ ਗੱਲ ਆ।
ਤੇ ਜੇ ਸਾਰਿਆਂ ਨੇ ਕੰਮ ਕਰਨਾ ਫਿਰ ਇਹ ਵੀ ਕੈਨੇਡਾ ਹੈ। ਜੇ ਉੱਥੇ ਜਿਹਨੇ ਕੰਮ ਕਰਨਾ ਉੱਥੇ ਵੀ ਹੈਗਾ ਪੈਸਾ, ਜਿਹਨੇ ਨਹੀਂ ਕਰਨਾ ਭਾਈ ਉਹਦੇ ਲਈ ਕਿਤੇ ਵੀ ਕੁਛ ਨਹੀਂ।
ਸਹੀ ਗੱਲ
ਚਾਹੇ ਇੱਥੇ ਰਹਿ ਪੋ ਚਾਹੇ ਉੱਥੇ ਰਹਿ ਪੋ, ਮੰਦਾ ਹੀ ਹੈ, ਬਾਹਲਾ ਮੰਦਾ ਹੈ। ਬਾ ਉਹ ਉਹਦੇ ਨਾਲ ਆਪਾਂ ਕਹਿਣ 'ਚ ਇਹ ਕੰਮ ਬਈ ਬੜਾ ਬੁਰਾ ਹਾਲ, ਪੈਸਾ ਹੀ ਖਤਮ ਹੋ ਗਿਆ, ਹੈ ਹੀ ਨਹੀਂ, ਬਸ ਕਹਿਣਾ ਪੈਣਾ ਤੇ ਨਹੀਂ ਸਾਰਾ ਕੁਝ ਹੈਗਾ।
ਹੈ। ਸਹੀ ਗੱਲ।
ਠੀਕ ਹੈ, ਬਸ ਪਰਮਾਤਮਾ ਅੱਗੇ ਦੋ ਵੇਲੇ ਅਰਦਾਸ ਕਰਿਆ ਕਰੋ ਵੀ ਪਰਮਾਤਮਾ ਕੋਈ ਭੁੱਖਾ ਨਾ ਸੋਵੇ, ਕੋਈ ਵੀ ਭੁੱਖਾ ਨਾ ਸੋਵੇ, ਪੰਜਾਬ 'ਚ ਐਸਾ ਘਰ ਨਾ ਹੋਵੇ ਜਿਹਨੂੰ, ਜਿਵੇਂ ਹੁਣ ਇੱਕ ਬੱਚਿਆਂ ਦੀ ਵੀਡੀਓ ਆਈ ਹੈ ਯਾਰ ਪੰਜਾਬ ਦੇ ਪਤਾ ਨਹੀਂ ਕਿਹੜੇ ਪਿੰਡ ਦੀ ਹੈ, ਮਾਂ ਪਿਓ ਥੋੜੇ ਦਿਨਾਂ 'ਚ ਚਲੇ ਗਏ, ਇੱਕ ਛੋਟੀ ਜਿਹੀ ਕੁੜੀ ਆ, ਐਡੀ ਕੁ, ਮੁੰਡੇ ਉਦੋਂ ਵੀ ਛੋਟੇ ਰਹਿ ਗਏ ਵਿਚਾਰੇ ਯਾਰ, ਬਾਹਰ ਦੀ ਹੈ ਮੇਰੇ ਕੋਲ ਪੰਜਾਬ ਤੋਂ, ਬੱਚੇ ਅਨਾਥ ਹੋ ਗਏ। ਜੇ ਹੁਣ ਮੈਂ ਉਹ ਸੋਚ, ਹਾਂ ਮੈਂ ਇਹ ਸੋਚਦਾ, ਮੈਂ ਕਿ ਜੇ ਪੰਜਾਬ 'ਚ ਹੁੰਦੇ ਇਹ ਅਨਾਥ ਨਹੀਂ ਸੀ, ਇਹ ਸਾਰੇ ਪਿੰਡ ਦੇ ਬੱਚੇ ਸੀ ਸਾਡੇ ਦੇ, ਹੈਂ, ਸਭ ਨੇ ਸਾਂਭਣਾ ਸੀ ਇਹਨਾਂ ਨੂੰ।
ਹਾਂ, ਸਹੀ ਗੱਲ ਹੈ।
ਕਿਸੇ ਮੰਨ ਲਾ ਆਸ ਗੁਆਂਢ ਦੀਆਂ ਬੁੜੀਆਂ ਨੇ ਆਪੇ ਸਾਰਾ ਕੁਝ ਕਰਕੇ ਦਿਆ ਕਰਨਾ ਸੀ ਵੀ ਜਿੰਨੇ ਚਿਰ ਵੱਡੇ ਨਹੀਂ ਹੁੰਦੇ ਕੋਈ ਨਹੀਂ।
ਸਹੀ ਗੱਲ।
ਪੈਣ ਵਾਲਾ ਵੀ ਆਪੇ ਕੋਈ ਤਿਆਰ ਹੋ ਜਾ ਕਰਨਾ ਵੀ ਅੱਜ ਮੈਂ ਪੈ ਜੂ, ਕੱਲ੍ਹ ਤੂੰ ਪੈ ਜੂ, ਜਵਾਕਾਂ ਕੋਲੇ ਪੈਣਾ ਬਈ। ਹੈਂ, ਇੱਕ ਮਿੰਟ ਨਹੀਂ ਸੁਣਨਾ ਛੱਡਦੇ ਸੀ ਆਪਦੇ ਪੰਜਾਬ 'ਚ ਕਿਸੇ ਨੂੰ।
ਨਾ।
ਇਹ ਪੰਜਾਬ ਬਣਾਉਣਾ ਆਪਾਂ। ਜਿਹੜੇ ਭਰਾ ਸਾਡੇ ਚੋਰੀਆਂ ਕਰਦੇ ਆ ਯਾਰ, ਮਿਹਨਤ ਵਾਲੀ ਗੱਲ ਆ ਯਾਰ, ਨਾ ਕਰੋ ਯਾਰ। ਇਹਦੇ ਨਾਲ ਸਾਡੇ ਪੰਜਾਬ ਦਾ ਜਿਹੜਾ ਗ੍ਰਾਫ ਆ ਬਹੁਤ ਥੱਲੇ ਜਾ ਰਿਹਾ ਯਾਰ, ਬਹੁਤ ਡਿੱਗ ਪਿਆ ਸੀ ਵੀ ਪੰਜਾਬ 'ਚ ਚੋਰੀਆਂ। ਅੱਜ ਐਮਪੀ ਦੀ ਗੱਡੀ ਆਈ ਆ ਖਾਲੀ ਕਰਨ, ਕਹਿੰਦਾ ਜੀ ਇੱਥੇ ਕੋਈ ਚੋਰੀ ਤਾਂ ਨਹੀਂ? ਮੈਂ ਕਿਹਾ ਨਹੀਂ ਨਹੀਂ।
ਹਾਂ।
ਕਹਿੰਦਾ ਨਹੀਂ, ਲੂਟ ਪਾਟ ਕਹਿੰਦੇ ਪੰਜਾਬ ਮੇ ਬਹੁਤ ਹੈ। ਇਹ ਗੱਲਾਂ ਅਸੀਂ ਬਾਹਰ ਕਰਦੇ ਹੁੰਦੇ ਸੀ ਜਾ ਕੇ ਵੀ ਇੱਥੇ ਚੋਰੀ ਤਾਂ ਨਹੀਂ, ਜੋ ਟਰੱਕ ਲੈ ਕੇ ਜਾਂਦੇ। ਹੁਣ ਇਹ ਗੱਲਾਂ ਸਾਨੂੰ ਇੱਥੇ ਸੁਣਨੀਆਂ ਪੈ ਰਹੀਆਂ, ਕਿਉਂਕਿ ਉਹਨਾਂ ਨਾਲ ਹੁੰਦੀਆਂ ਤਾਂ। ਉਹ ਯਾਰ ਨਸ਼ਾ ਕਰੋ, ਮੈਂ ਤਾਂ ਆਪ ਕਹਿੰਦਾ ਤੁਹਾਨੂੰ ਨਹੀਂ ਰੋਕਦੇ ਬਾਈ, ਕੰਮ ਤਾਂ ਕਰੋ, ਕੰਮ ਕਰਕੇ ਹੀ ਕਰੋ ਯਾਰ। ਕਿਉਂ ਯਾਰ ਤੁਸੀਂ ਲੋਕਾਂ ਦਾ ਖੋਹਨੇ ਆ? ਤੁਸੀਂ ਮਿਹਨਤ ਕਰੋ ਯਾਰ। ਜਿਹੜਾ ਬੰਦਾ ਕਹਿੰਦਾ ਨਾ ਕੰਮ ਛੋਟਾ ਹੈ, ਉਹਨੂੰ ਇਹ ਨਹੀਂ ਪਤਾ ਵੀ ਛੋਟੇ ਕੰਮ 'ਚ ਪੈਸਾ ਵੱਡਾ ਹੈ।
ਪੈਸਾ ਵੱਡਾ, ਸਹੀ ਗੱਲ।
ਉਹ ਕਹਿੰਦਾ ਜਿਹੜਾ ਥੋੜਾ ਉਹ ਆਪਦੇ ਲਈ, ਜਿਹੜਾ ਜ਼ਿਆਦਾ ਉਹ ਦੂਜਿਆਂ ਲਈ। ਇਹ ਇੱਕ ਚੀਜ਼ ਮੈਂ ਦੇਖੀ ਹੈ, ਨੋਟ ਕੀਤੀ ਹੈ ਢਾਬੇ ਤੇ। ਜਦੋਂ ਮੇਰਾ ਇੱਕ ਢਾਬਾ ਸੀ, ਮੈਨੂੰ ਫੁੱਲ ਕਮਾਈ ਆਉਂਦੀ ਸੀ ਬਾਈ, ਕਿਉਂਕਿ ਮੈਂ ਨਿਗਾਹ ਰੱਖਦਾ ਸੀ। ਮੁੜ ਕੇ ਕੰਮ ਵੱਡਾ ਹੋ ਗਿਆ, ਉੱਥੇ ਵੀ ਨੌਕਰ ਸੋਲਾਂ ਸਤਾਰਾਂ ਹੋ ਗਏ, ਢਾਬੇ ਚਾਰ ਹੋ ਗਏ, ਫਿਰ ਉਹ ਦੂਜਿਆਂ ਲਈ ਹੋ ਗਏ।
ਹਾਂ।
ਕਿੱਧਰ ਕਿੱਧਰ ਨਿਗਾਹ ਰੱਖਾਂ, ਕਿੱਧਰ ਚੋਰੀ ਰੋਕਾਂ?
ਕੱਲਾ ਕੱਲਾ ਬੰਦਾ ਕਿੱਧਰ ਕਿੱਧਰ।
ਠੀਕ ਹੈ, ਪੈਸੇ ਉਦੋਂ ਵੀ ਘੱਟ ਗਏ ਇੱਕ ਨਾਲੋਂ ਵੀ। ਕਹਿਣ ਨੂੰ ਆਇਆ ਹੁੰਦਾ ਵੀ ਸੇਠ ਆ, ਚਾਰ ਆ ਹੋਟਲ ਚੱਲਦੇ ਬਾਬੇ ਦੇ। ਉਹ ਕੰਮ ਜਮੀ ਮਰ ਗਿਆ।
ਉਹਦਾ ਸੇਠ ਜਾਣਦਾ, ਸੇਠ ਦਾ ਰੱਬ ਜਾਣਦਾ ਵੀ ਕਿੰਨਾ ਕੁ ਚੱਲਦਾ ਕਿੰਨਾ ਕੁ ਨਹੀਂ।
ਹਾਂ, ਲੈ ਮੈਨੂੰ ਅੱਜ ਪਤਾ ਲੱਗਿਆ ਵਿਚਾਰਾ ਜਿਹੜਾ ਮੇਰੇ ਨਾਲ ਮੁੰਡਾ ਜੱਗਾ ਹੁੰਦਾ ਸੀ ਉਦੋਂ ਢਾਬੇ ਤੇ, ਵੀ ਇਹ ਦੀਵਾਲੀ ਵਾਲੇ ਦਿਨ ਉਹਦਾ ਸੰਸਕਾਰ ਹੋਇਆ, ਮੌਤ ਹੋ ਗਈ ਕਹਿੰਦੇ ਯਾਰ।
ਹੂੰ।
ਅੱਜ ਮੈਨੂੰ ਕੋਈ ਗੱਡੀ ਵਾਲਾ ਦੱਸ ਕੇ ਗਿਆ ਵਿਚਾਰਾ, ਟਰੱਕ ਵਾਲਾ, ਕਹਿੰਦਾ ਉਹਦੀ ਰਿਸ਼ਤੇਦਾਰੀ ਆ ਰਸੂਲਪੁਰ, ਕਾਲਾ ਮੁੰਡਾ ਮਲੋਟ ਤੋਂ, ਟੈਂਕੀ ਚਲਾਉਂਦਾ ਆਪਣੇ ਉਮਰ ਵਾਲਿਆਂ ਦੀ।
ਹੂੰ।
ਉਹ ਕਹਿੰਦਾ ਬਾਬਾ ਯਾਰ ਜੱਗੇ ਦੀ ਤਾਂ ਮੌਤ ਹੋ ਗਈ ਯਾਰ। ਮੈਂ ਕੰਜਰ ਨੂੰ ਕਾਮਯਾਬ ਕਰਦਾ ਹੀ ਰਹਿ ਗਿਆ ਉਹਨੂੰ। ਅਜੇ ਵਿਆਹ ਵੀ ਮੈਂ ਕੀਤਾ ਉਹਦਾ, ਠੀਕ ਹੈ। ਮੈਂ ਕਹਿੰਦਾ ਯਾਰ ਵਿਆਹ ਕਰਨ ਜਦੋਂ ਆਏ, ਜਦੋਂ ਵੇਖਿਆ ਘਰੇ ਵਾਸ਼ਰੂਮ ਬਣਾ, ਇੰਨਾ ਪੈਸਾ ਖਾਧਾ, ਕੁੰਡੀਆਂ ਲਾਈਆਂ। ਮੈਂ ਕਿਹਾ ਘਰ ਤਾਂ ਪਾ ਲੈਂਦਾ, ਮੈਨੂੰ ਦੁੱਖ ਤਾਂ ਨਾ ਆਉਂਦਾ ਖਾਧੇ ਦਾ।
ਕਿਸੇ ਪੈਸੇ ਦਾ।
ਬਾਬਾ ਨੂੰ ਕਰਿਆਨੇ ਵਾਲੀ ਦੁਕਾਨ ਵੀ ਪਾਤੀ, ਉਹਨੂੰ ਜੱਕ ਵਰਕਸ਼ਾਪ ਵੀ ਪਾਤੀ ਯਾਰ, ਉਹਨੂੰ ਹੋਟਲ ਵੀ ਸੰਭਾਤਾ ਯਾਰ। ਜਿੱਧਰ ਜਿੱਧਰ ਕਰਕੇ ਦੋ ਦੋ ਡੇਢ ਡੇਢ ਲੱਖ ਰੁਪਈਆ ਲਾ ਕੇ ਹੀ ਦਿੰਦਾ ਸੀਗਾ ਤੇ ਕੰਜਰ ਦਾ ਖਾ ਜਾਂਦਾ ਸੀ। ਨਸ਼ੇ ਐਸੇ ਪੱਟਦੇ ਬਸ ਨਸ਼ਿਆਂ ਨੇ ਯਾਰ, ਪਤਾ ਹੀ ਨਹੀਂ ਯਾਰ ਕੀ ਕੁਛ ਹੋ ਗਿਆ। ਰਾਜਸਥਾਨ ਦੇ ਵਿੱਚ ਸਾਡੇ ਨਾਲੋਂ ਵੀ ਮਹਿੰਗੇ ਨਸ਼ੇ ਆ ਯਾਰ, ਠੀਕ ਹੈ। ਬਹੁਤ ਬੁਰਾ ਹਾਲ ਹੋ ਗਿਆ। ਆਪਣੇ ਬੱਚਿਆਂ ਨੂੰ ਰੋਕਣਾ ਪੈਣਾ, ਬੱਚਿਆਂ ਨੂੰ ਗਲ ਨਾਲ ਲਾ ਕੇ ਰੱਖਣਾ ਪੈਣਾ, ਨੇੜੇ ਰੱਖੋ ਆਪਣੇ ਬੱਚਿਆਂ ਨੂੰ। ਜ਼ਿਆਦਾ ਪੜ੍ਹਾਈ ਬਾਰੇ ਨਾ ਸੋਚੋ ਵੀ ਉਹ ਪੜ੍ਹਾਈ ਵੀ ਕਿਸ ਕੰਮ ਦੀ ਜੇ ਬੱਚਾ ਹੀ ਪੁੱਠੇ ਰਾਹ ਨਿਕਲ ਗਿਆ, ਪੜ੍ਹਾ ਕੇ ਵੀ ਕੀ ਕਰਨਾ ਹੈ?
ਸਹੀ ਸਹੀ ਗੱਲ।
ਸਾਰੀ ਉਮਰ ਦੇ ਰੋਣ ਨਾਲੋਂ ਤਾਂ ਅਨਪੜ੍ਹ ਹੀ ਚੰਗਾ ਹੈ।
ਸਹੀ ਗੱਲ।
ਇੱਕ ਹੈ ਮੁੱਲ ਦੇ, ਇੱਕ ਇੱਕ ਤਾਂ ਹੈਗਾ, ਹੁਣ ਦੱਸ ਦਿਓ ਹੈ ਕੀ।
ਹੁਣ ਅਗਲਾ ਕਹਿੰਦਾ ਪੰਜਾਬ ਤੇ ਉਹ ਫਲਾਨਾ ਐਂ ਕਹਿੰਦਾ, ਫਲਾਨਾ ਐਂ ਕਹਿੰਦਾ, ਪੰਜਾਬ ਵੱਲ ਨਹੀਂ ਝਾਕਣ ਦਿੰਦੇ। ਹੁਣ ਤਾਂ ਪੰਜਾਬ ਨਾਲ ਲੜਨ ਦੀ ਲੋੜ ਹੀ ਨਹੀਂ। ਹੁਣ ਕਿਹੜਾ ਅੱਗੇ ਨੂੰ ਛੇ ਛੇ ਫਿਰਦੇ ਘਰੇ, ਐ ਕਹਿ ਕਹਿ ਇੱਕ ਵਾਰੀ ਨਸ਼ੇ ਲੱਗ ਗਿਆ, ਜਵਾਕ ਗਿਆ।
ਸਹੀ ਗੱਲ ਹੈ। ਕਿਆ
ਜਵਾਕਾਂ ਦੇ ਤਾਂ ਡਿਊਟੀਆਂ ਲਾਈ ਬੈਠੇ ਲੋਕ, ਸਕੈਮ ਲੱਗਦੇ ਬੱਚਿਆਂ ਤੇ ਵੀ ਫਲਾਨੇ ਦਾ ਬੱਚਾ ਪੱਟੋ, ਫਲਾਨੇ ਦਾ ਪੱਟੋ। ਖਬਰਾਂ ਕਿੱਥੋਂ ਕੀ ਹੁੰਦੀ ਹੈ ਗੱਲ ਇਹ।
ਕੋਈ ਪਤਾ ਨਹੀਂ।
ਡਰ ਲੱਗਦਾ ਬਈ, ਵੇਲੇ ਤੋਂ ਡਰ ਲੱਗਦਾ ਵੀ ਆਪਾਂ ਆਪਣੇ ਬੱਚੇ ਸਾਂਭੋ, ਕੋਈ ਜ਼ਿਆਦਾ ਪੜ੍ਹਾਈ ਵੱਲ ਧਿਆਨ ਬਣਾ ਦਿਓ ਬਈ।
ਸਹੀ ਗੱਲ।
ਠੀਕ ਹੈ ਨਾ, ਵੀ ਬਾਹਲਾ ਜ਼ਰੂਰੀ ਪੜ੍ਹਨਾ ਜ਼ਰੂਰੀ ਪੜ੍ਹਨਾ ਜ਼ਰੂਰੀ ਨਹੀਂ, ਬੱਚਾ ਸਹੀ ਸਲਾਮਤ ਰਹਿਣਾ ਜ਼ਰੂਰੀ ਹੈ। ਜਿਹੜਾ ਵੱਡਾ ਹੋ ਕੇ ਸਿਆਣਾ ਨਿਕਲੇ, ਮਿਹਨਤ ਕਰੇ।
ਸਹੀ ਗੱਲ।
ਕੋਈ ਜ਼ਰੂਰੀ ਨਹੀਂ ਪੜ੍ਹਿਆ ਲਿਖਿਆ ਬੰਦਾ ਹੀ ਕਾਮਯਾਬ ਹੁੰਦਾ। ਅਸੀਂ ਹੁਣ ਅਨਪੜ੍ਹ ਹੀ ਹੈ।
ਹਾਂ।
ਠੀਕ ਹੈ, ਕਿੱਡੀਆਂ ਮਿਸਾਲਾਂ, ਕਿੱਡੇ ਤਗੜੇ ਤਗੜੇ ਬੰਦੇ ਆ ਅਨਪੜ੍ਹ ਫਿਰਦੇ ਆ ਯਾਰ, ਬਿਜ਼ਨਸ ਚਲਾਈ ਫਿਰਦੇ ਆ ਯਾਰ।
ਸਹੀ।
ਕੰਮ ਤਾਂ ਦਿਮਾਗ ਦੀ ਲੋੜ ਹੈ, ਥੋੜ੍ਹਾ ਦਿਮਾਗ ਤੇਜ਼ ਚਾਹੀਦਾ ਤੁਹਾਨੂੰ, ਸਾਰੀਆਂ ਭਾਸ਼ਾ ਆਉਣੀਆਂ ਚਾਹੀਦੀਆਂ, ਤੁਹਾਡੇ ਦਿਮਾਗ ਦੇ ਵਿੱਚ ਤੁਹਾਡੇ ਫੁਰਨੇ ਆਉਣੇ ਚਾਹੀਦੇ ਵੀ ਆਹ ਕੰਮ ਐਂ ਕਰਨਾ, ਆਹ ਕੰਮ ਐਂ ਕਰਨਾ। ਹੁਣ ਜਿਹੜੀਆਂ ਪੜ੍ਹਾਈਆਂ ਪੜ੍ਹਦੇ ਹਾਂ ਅਸੀਂ, ਉਹਦਾ ਕਿਤੇ ਕੰਮ ਹੀ ਨਹੀਂ ਆਉਂਦੀਆਂ ਗਾਂਹ ਲੈ। ਜਿਹੜੀਆਂ ਅਸੀਂ ਕਿਤਾਬਾਂ 'ਚ ਵੇਖਿਆ, ਉਹਦਾ ਕੋਈ ਮਤਲਬ ਹੀ ਨਹੀਂ ਉਹਨਾਂ ਦਾ ਇੱਥੇ ਤਾਂ। ਹੁਣ ਜਿਹੜੇ ਜਵਾਕ ਪੜ੍ਹਦੇ ਆ, ਉਹ ਤਾਂ ਗਾਂਹ ਕਿਤੇ ਕਿਤੇ ਕੰਮ ਆਉਣਗੇ ਹੀ ਨਹੀਂ।
ਸਹੀ ਗੱਲ।
ਬਸ ਉਹਦਾ ਇੰਨਾ ਹੈਗਾ ਵੀ ਪੜ੍ਹਨ ਸਿੱਖ ਗਿਆ ਉਹ ਤੋਂ, ਵੀ ਅੰਗਰੇਜ਼ੀ ਪੜ੍ਹ ਲਈ ਆ, ਪੰਜਾਬੀ, ਉਹ ਬਸ ਸਿੱਖ ਲਓ,
ਕਾਗਜ਼ ਮਿਲ ਗਿਆ ਨੰਬਰਾਂ ਵਾਲਾ ਵੀ ਇੰਨੇ ਪਰਸੈਂਟ ਆ ਗਏ।
ਪੜ੍ਹਾਈ ਹੈ। ਹਾਂ, ਤੇ ਜਿਹੜਾ ਪੜ੍ਹ ਕੇ ਜ਼ਿਆਦੇ ਆ ਵੀ ਇੰਨੇ ਪਰਸੈਂਟ ਲੈਣੇ ਆ ਵੀ ਫੇਰ ਬੈਂਡ ਮਿਲਣੇ ਆ, ਬੈਂਡ ਕਾਹਦਾ, ਤਬਾਹੀ ਦਾ ਘਰ ਆ ਸਾਲਾ।
ਬਸ।
ਕਿੰਨਿਆਂ ਦੇ ਘਰ ਪੱਟਤੇ ਬੈਂਡਾਂ ਨੇ, ਕਿੰਨੀਆਂ ਕੁੜੀਆਂ ਮੁੱਕਰ ਗਈਆਂ ਜਾ ਕੇ ਯਾਰ, ਕਿੰਨੇ ਮੁੰਡੇ ਫਾਹੇ ਲੈ ਗਏ ਯਾਰ ਕੱਲੇ ਕੱਲੇ ਯਾਰ।
ਸਹੀ ਗੱਲ ਆ।
ਇੱਕ ਰੁੱਗ ਭਰਦਾ ਯਾਰ ਕਾਲਜੇ 'ਚ, ਰੋਣ ਨਿਕਲਦਾ ਜਾਂ ਇੱਕ ਇੱਕ ਬਜ਼ੁਰਗ ਦਾ ਯਾਰ, ਆਪਦੀ ਨੂੰਹ ਨੂੰ ਫੋਨ ਲਾਉਂਦਾ, ਜੱਸੀ ਪੁੱਤ ਹੁਣ ਤਾਂ ਫੋਨ ਲਾ ਲਾ, ਘਰ ਵੀ ਵਿਕ ਗਿਆ। ਹਾਏ ਓਏ, ਮੈਂ ਕਿਹਾ ਯਾਰ ਮੁੰਡਾ ਵੀ ਮਰ ਗਿਆ ਵਿਚਾਰਿਆਂ ਦਾ, ਓਏ ਘਰ ਵੀ ਵਿਕ ਗਿਆ, ਓਏ ਬਜ਼ੁਰਗ ਕਿੱਥੇ ਜਾਣਗੇ ਯਾਰ ਦੋਨੇ, ਹੈਂ? ਕੀੜੇ ਪੈਣਗੇ ਕੁੜੀਏ ਤੇਰੇ ਕੀੜੇ, ਸਹੁੰ ਲੱਗੇ ਕਿਸੇ ਨੇ ਨਹੀਂ ਕੱਢਣੇ। ਤੂੰ ਕੈਨੇਡਾ ਛੱਡ, ਭਲਾ ਚੰਦ ਤੇ ਉੱਡ ਜਾ, ਤੈਨੂੰ ਬਚਾਉਣ ਵਾਲਾ ਕੋਈ ਜੰਮਿਆ ਹੀ ਨਹੀਂ ਮਾਈ ਦਾ ਲਾਲ। ਜਿਹੜਾ ਤੂੰ ਉਹ ਇਹੋ ਜਿਹੇ ਸਾਧ ਬਜ਼ੁਰਗਾਂ ਦਾ ਦਿਲ ਦੁਖਾਇਆ ਨਾ, ਬਹੁਤ ਭੈੜੀ ਹੋਣੀ ਤੇਰੇ ਨਾਲ। ਹਜੇ ਵੀ ਪੁੱਤ ਕਹਿ ਕੇ ਬੁਲਾ ਰਿਹਾ ਓਏ, ਜੱਸੇ ਪੁੱਤ ਫੋਨ ਤਾਂ ਲਾ ਲਾ। ਜਦੋਂ ਐਂ ਕਹਿੰਦਾ ਯਾਰ ਬਾਬਾ ਧਾਹ ਨਿਕਲ ਜਾਂਦੀ ਅੰਦਰੋਂ ਯਾਰ।
ਕਿੱਡਾ ਜਿਗਰਾ ਹੋਊ ਬਜ਼ੁਰਗ ਦਾ।
ਹੋ ਹੋ ਬਾਬਾ, ਬਹੁਤ ਮਾੜੀ ਗੱਲ ਆ ਜਿਹੜੇ ਮੁੱਕਰਦੀਆਂ ਧੀਆਂ ਜਾ ਕੇ ਯਾਰ, ਵੀ ਨਾ ਯਾਰ ਕੋਈ ਪੈਸਾ ਨਾ ਮੁੱਖ ਰੱਖੋ ਯਾਰ, ਤੁਹਾਨੂੰ ਭੇਜਿਆ ਕਿਵੇਂ ਨਾ ਕਿਵੇਂ ਕਰਕੇ ਅਗਲੇ ਨੇ ਤੁਹਾਨੂੰ ਤੋਰਿਆ, ਪਹਿਲਾਂ ਕਿੱਡਾ ਜਿਗਰਾ ਕਰਕੇ ਤੁਹਾਡੇ ਤੇ ਪੈਸੇ ਲਾਏ ਆ, ਤੇ ਤੁਸੀਂ ਉੱਥੇ ਜਾਸੀ ਪਿੱਛੇ ਜਾ ਕੇ ਯਾਰ ਆਹ ਕੰਮ ਕਰਦੇ ਆ ਯਾਰ, ਤੁਹਾਡਾ ਘਰ ਵਾਲਾ ਆ ਗਿਆ, ਇਹ ਕੁਛ ਤਾਂ ਹੋ ਹੀ ਜਾਣਾ ਹੈ।
ਸਹੀ ਗੱਲ।
ਸਹੀ ਗੱਲ।
ਕੋਈ ਬੱਚਿਆਂ ਨੂੰ ਅੱਜ ਕੱਲ੍ਹ ਪਤਾ ਨਹੀਂ ਕਿਉਂ ਦੂਜਾ ਚੰਗਾ ਲੱਗਣ ਲੱਗ ਗਿਆ ਯਾਰ, ਉਹਦੇ ਵਿੱਚ ਕੁਝ ਨਹੀਂ ਹੈਗਾ। ਤੁਸੀਂ ਆਪਣੇ ਬੰਦੇ ਤੇ ਇੰਟਰਸਟ ਰੱਖੋ, ਬੰਦਾ ਆਪਦੀ ਜਨਾਨੀ ਤੇ ਇੰਟਰਸਟ ਰੱਖੇ, ਬਸ ਠੀਕ ਹੈ ਯਾਰ। ਜਿੰਨਾ ਗਾਂਹ ਵਧਾਂਗੇ ਓਨਾ ਗਾਂਹ ਗੰਦ ਹੀ ਹੈ ਫਿਰ। ਇਹਨਾਂ ਚੀਜ਼ਾਂ 'ਚ ਕੁਝ ਨਹੀਂ ਹੈਗਾ।
ਸਹੀ ਗੱਲ।
ਬੰਦਾ ਜਾਨਵਰ ਨਾਲੋਂ ਵੀ ਗਿਰ ਗਿਆ ਯਾਰ, ਜਾਨਵਰ ਵੀ ਚੰਗਾ
ਸਹੀ ਗੱਲ ਹੈ।
ਹੈਂ। ਜਾਨਵਰ ਨੇ ਇਹ ਚੀਜ਼ ਰੱਖੀ ਸੀ ਬੱਚਾ ਸਿਰਫ ਸ੍ਰਿਸ਼ਟੀ ਵਧਾਉਣ ਲਈ, ਇਨਸਾਨ ਪਾਗਲ ਹੀ ਹੋ ਗਿਆ ਯਾਰ, ਹੈਂ। ਕਲਯੁਗ ਹੀ ਹੈ ਇਹ ਵਾਕਈ ਯਾਰ। ਵੀ ਬੱਚਿਆਂ ਨੂੰ ਪੜ੍ਹਾਈ ਨਾਲੋਂ ਜ਼ਿਆਦਾ ਮੈਂ ਤਾਂ ਕਹਿੰਦਾ ਭਾਈ ਬੱਚਿਆਂ ਦਾ ਧਿਆਨ ਰੱਖੋ, ਗਲਤ ਲਾਈਨ ਤੋਂ ਬੱਚੇ ਸਾਂਭੋ, ਠੀਕ ਹੈ ਨਾ।
ਸਹੀ।
ਅੱਜ ਕੱਲ੍ਹ ਬੱਚਿਆਂ ਦੇ ਵਿੱਚ ਕਮੀਆਂ ਬਹੁਤ ਹੈ, ਕਿਉਂਕਿ ਬੱਚੇ ਭਾਈ ਮਿੱਠਾ ਨਹੀਂ ਖਾਂਦੇ, ਬੱਚੇ ਖਾਂਦੇ ਚਟਪਟੀਆਂ ਚੀਜ਼ਾਂ। ਤੁਹਾਨੂੰ ਪਤਾ ਹੀ ਹੈ ਜਿਹੜਾ ਬੱਚਾ ਜੰਮਦਾ ਚਟਪਟੀਆਂ ਚੀਜ਼ਾਂ ਖਾਂਦਾ, ਮਿੱਠਾ ਨਹੀਂ ਖਾਂਦਾ, ਉਹ ਬੱਚਾ ਕਾਮਯਾਬ ਨਹੀਂ ਹੋਊਗਾ ਅੱਗੇ ਜਾ ਕੇ, ਕਿਉਂਕਿ ਜਿਹੜਾ ਮਿੱਠਾ ਖਾਣਾ ਬੰਦੇ ਲਈ ਬਹੁਤ ਜ਼ਰੂਰੀ ਹੈ। ਜਿਹੜੀਆਂ ਉਹ ਚੀਜ਼ਾਂ ਉਹ ਬ- ਕੁੜੀਆਂ ਲਈ ਬਣੀਆਂ ਸੀ, ਕੁੜੀਆਂ ਮਿੱਠਾ ਖਾਈ ਜਾਂਦੀਆਂ, ਮੁੰਡੇ ਉਹ ਖਾਈ ਜਾਂਦੇ ਆ, ਕੰਮ ਉਲਟ ਹੋਈ ਜਾਂਦੇ ਆ, ਹਾਰਮੋਨ ਚੇਂਜ ਹੋਈ ਜਾਂਦੇ ਆ, ਫਿਰ ਸਬਲਿੰਗੀ ਵਿਆਹ ਹੁੰਦੇ ਇੱਥੇ, ਤਾਂ ਹੀ ਇਹ ਪੁਆੜੇ ਪੈ ਰਹੇ ਆ।
ਸਹੀ।
ਖਾਣ ਪਾਣ ਸਹੀ ਕਰਨਾ ਪੈਣਾ ਬੱਚਿਆਂ ਦਾ। ਜੇ ਬੱਚਾ ਤੁਹਾਡੇ ਘਰੇ ਆ ਤਾਂ ਰਾਜਮਾਂਹ ਦੇਣੇ ਬਹੁਤ ਜ਼ਰੂਰੀ ਹੈ, ਹਰ ਬੰਦਾ ਨੋਟ ਕਰ ਲਓ। ਛੋਟੇ ਬੱਚੇ ਨੂੰ ਕੋਈ ਦਵਾਈ ਨਹੀਂ ਦੇ ਸਕਦੇ ਇਹੋ ਜਿਹੀ ਆਪਾਂ, ਉਹਨੂੰ ਛੋਟੇ ਹੁੰਦੇ ਨੂੰ ਰਾਜਮਾਂਹ ਬਣਾ ਬਣਾ ਦੇਈ ਚੱਲੋ, ਤੀਜੇ ਚੌਥੇ ਦਿਨ, ਤੀਜੇ ਚੌਥੇ ਦਿਨ ਰਾਜਮਾਂਹ ਖਾ, ਤੀਜੇ ਚੌਥੇ ਦਿਨ ਰਾਜਮਾਂਹ ਖਾ, ਠੀਕ ਹੈ। ਚਣੇ ਉਬਾਲ ਕੇ ਚਣੇ ਦੇ ਦਿਓ, ਰਾਜਮਾਂਹ ਦੀ ਸਬਜ਼ੀ ਬਣਾਓ, ਰਾਜਮਾਂਹ ਦੀ ਸਬਜ਼ੀ ਬਣਾਓ, ਆਲੂ ਬਣਾ ਪਾਓ, ਸਵਾਦ ਬਣਦੀ ਹੈ, ਬੱਚਾ ਖਾ ਜਾਂਦਾ, ਕਿਉਂਕਿ ਬੱਚਾ ਤੰਦਰੁਸਤ ਰਹੂਗਾ, ਅੱਗੇ ਜਾ ਕੇ ਵਿਆਹ ਦੇ ਕਾਬਲ ਰਹੂਗਾ ਤੁਹਾਡਾ ਬੱਚਾ ਸਿਰਫ ਰਾਜਮਾਂਹ ਦੇ ਨਾਲ। ਇੰਨਾ ਫਰਕ ਹੈ।
ਸਹੀ ਗੱਲ।
ਜੇ ਤੁਹਾਡੇ ਬੱਚੇ ਦੀ ਆਵਾਜ਼ ਪਤਲੀ, ਆਪਣੇ ਆਪ ਭਾਰੀ ਹੋ ਜੂ, ਤੁਸੀਂ ਦੇਖ ਕੇ ਦੇਖੋ।
ਹੂੰ। ਠੀਕ।
ਇਹ ਚੀਜ਼ਾਂ ਦਾ ਧਿਆਨ ਦੇਣਾ ਪੈਣਾ। ਬੱਚੇ ਨੂੰ ਰਾਤ ਨੂੰ ਪਿਆਜ਼ ਨਾ ਖਾਣ ਦਿਓ, ਸੁਬਾਹ ਜਿੰਨਾ ਮਰਜ਼ੀ ਖਾ ਲੇ, ਉਹ ਫਾਇਦੇਮੰਦ ਹੈ। ਪੈਣ ਲੱਗੇ ਪਿਆਜ਼ ਨਹੀਂ ਖਾਣਾ, ਬਸ ਉਹ ਜ਼ਹਿਰ ਹੈ, ਬਸ ਇਹ ਸਮਝ ਲਿਓ। ਅੱਜ ਕੱਲ੍ਹ ਇਹ ਕਮੀਆਂ ਬਹੁਤ ਆ, ਬੱਚਿਆਂ ਦਾ ਧਿਆਨ ਰੱਖੋ ਭਾਈ ਸਾਰੇ। ਮੈਂ ਤਾਂ ਬਸ ਇਹੀ ਬੇਨਤੀ ਕਰਨੀ ਹੈ। ਤੇ ਆਪਾਂ ਹੁਣ Tari baba smalsar ਤੇ ਵੀਡੀਓ ਪਾਇਆ ਕਰਾਂਗੇ। ਤੇ ਦੱਬ ਕੇ ਮੇਰੇ ਭਰਾ ਇੱਕ ਬੇਨਤੀ ਹੈ ਮੇਰੀ, ਜਿਹੜਾ ਵੀ ਮੈਨੂੰ ਖੋਲਦਾ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਠੀਕ ਹੈ ਜੀ। ਸ਼ੇਅਰ, ਲਾਈਕ, ਕਮੈਂਟ ਦੱਬ ਕੇ ਕਰਿਓ ਮੇਰੇ ਭਰਾ। ਤੇ ਕੱਲ੍ਹ ਨੂੰ ਫੇਰ ਮਿਲਦੇ ਹਾਂ ਜੀ ਆਪਾਂ, ਠੀਕ ਹੈ ਜੀ। ਤੇ ਇਹ ਚੈਨਲ ਨੂੰ ਦੱਬ ਕੇ ਸ਼ੇਅਰ ਕਰ ਦਿਓ, ਕਿਉਂਕਿ ਫਰੀਜ਼ ਹੋ ਗਿਆ ਆਪਣਾ ਚੈਨਲ, ਉਠਾਉਣਾ ਤੁਸੀਂ, ਤੁਹਾਡੇ ਤੇ ਉਮੀਦ ਆ ਭਾਈ। ਹਰ ਭਰਾ ਇੱਕ ਦੂਜੇ ਦੀ ਡਿਊਟੀ ਲਾ ਕੇ ਸ਼ੇਅਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।